ਵਿਰੋਧੀ ਧਿਰਾਂ ਨੇ ਜਿਹੜੀਆਂ ਉਹ ਤੁਹਾਡੇ ਤੇ ਹਾਵੀ ਹੁੰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਉਹ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਕੋਲ ਕੋਈ ਚਿਹਰਾ ਨਹੀਂ ਸੀ,
ਉਹਨਾਂ ਦੀਆਂ ਬਿਆਨਬਾਜ਼ੀਆਂ ਦੇ ਨਾਲ ਜਿਹੜਾ ਕੁਝ ਨਹੀਂ ਹੋਣਾ, ਉਹਨਾਂ ਨੇ ਆਪਣਾ ਕੰਮ ਕਰਨਾ ਔਰ ਪਾਰਟੀ ਦੀ ਜਿਹੜੀ ਆਪਣੀ ਜਿਹੜੀ ਸੋਚ, ਆਪਣੀ ਆਈਡੀਓਲੋਜੀ ਆ।
ਕੋਈ ਹੋਰ ਕੋਈ ਯੋਗ ਉਮੀਦਵਾਰ ਇਹਨਾਂ ਇਲਾਕਿਆਂ ਦੇ ਵਿੱਚ ਨਹੀਂ ਹੈਗਾ ਸੀ।
ਦੇਖੋ, ਪਾਰਟੀ ਦੀ ਆਪਣੀ ਜਿਹੜੀ ਦਾਇਰਾ ਹੁੰਦਾ, ਆਪਣੀ ਜਿਹੜਾ ਡਿਸਪਲਿਨ।
ਵਧੀਆ ਚੀਜ਼ਾਂ ਚੱਲਦੀਆਂ ਨੇ ਕਿ ਨਰਿੰਦਰ ਕੌਰ ਭਰਾਜ ਉਸ ਤਰ੍ਹਾਂ ਵੀ ਨਹੀਂ ਵਿਚਰ ਰਹੇ, ਉਸ ਤਰ੍ਹਾਂ ਉਹ ਸਕੂਟਰੀ ਜਿਹੜੀ ਲੈ ਕੇ ਉਹ ਪਿਛਲੇ ਲੰਮੇ ਸਮੇਂ ਤੋਂ ਆਪਣੇ ਪਿੰਡ ਤੋਂ ਲੈ ਕੇ ਆਉਂਦੇ ਸੀ, ਫਿਰ ਉਸ ਤੋਂ ਬਾਅਦ ਸੰਗਰੂਰ ਲੈ ਕੇ ਜਾਂਦੇ ਸੀ।
ਇਸ ਚੀਜ਼ ਦੇ ਉੱਤੇ ਮੈਂ ਕਦੇ ਦਿਖਾਵੇ ਦੇ ਵਿੱਚ ਨਹੀਂ ਗਈ ਕਿ ਅੱਜ ਐਮਐਲਏ ਬਣਨ ਤੋਂ ਬਾਅਦ ਕਿ ਮੈਂ ਆਪ ਐਕਟਿਵਾ ਤੇ ਹੋਵਾਂ, ਮੇਰੇ ਨਾਲ ਚਾਰ ਗਨਮੈਨ ਆਪਣੇ ਆਪਣੇ ਵਹੀਕਲਾਂ ਤੇ ਹੋਣ ਜਾਂ ਕੋਈ ਨਾਲ ਇੱਕ ਕੈਮਰੇ ਵਾਲਾ ਹੋਵੇ ਤੇ ਹਾਂ, ਮਤਲਬ ਉਹ ਮਤਲਬ ਚਾਰ ਨਾਲ ਬੰਦੇ ਕੈਮਰੇ ਵਾਲੇ ਹੋਣ, ਉਹ ਮੈਂ ਵਿਖਾਵੇ ਵਾਲੇ ਪਾਸੇ ਨਹੀਂ ਗਈ।
ਇਕੱਲੇ ਵੀ ਜਾ ਸਕਦੇ ਹੋ ਨਾ, ਇਕੱਲੇ ਵੀ ਤੁਸੀਂ ਜਾ ਸਕਦੇ ਹੋ।
ਅੱਜ ਮੈਂ ਜਾਨੀ ਆ, ਮੈਂ ਐਕਟਿਵਾ ਤੇ ਜਾਨੀ ਆ। ਮੇਰੀ ਮੈਰਿਜ ਹੋਈ ਹੈ, ਮੈਰਿਜ ਤੋਂ ਬਾਅਦ ਅੱਜ ਮੇਰੇ ਕੋਲ 6 ਮਹੀਨਿਆਂ ਦਾ ਮੇਰੇ ਕੋਲ ਬੇਟਾ ਹੈਗਾ, ਬੱਚਾ ਹੈਗਾ, ਹਨਾ। ਸੋ ਉਸ ਟਾਈਮ ਦੇ ਵਿੱਚ ਮੈਂ ਨਹੀਂ ਵਿਚਰ ਸਕੀ, ਪਰ ਮੈਨੂੰ ਦੁੱਖ ਹੁੰਦਾ ਕਦੇ ਕਦੇ, ਮੈਂ ਇਮੋਸ਼ਨਲ ਵੀ ਹੋ ਜਾਂਦੀ ਆ ਕਿ ਉਹ ਮੈਨੂੰ ਪਛਾਣਦਾ ਨਹੀਂ ਹੈਗਾ। ਮਤਲਬ ਵੀ ਮੈਂ ਜਦੋਂ ਉਹਨੂੰ ਬੁਲਾਈਦਾ, ਈਵਨ ਉਹਨੂੰ ਪਤਾ ਨਹੀਂ ਹੈਗਾ ਕਿ ਮੇਰੀ ਮਾਂ।
ਮਾਂ ਦੇ ਲਈ ਬਹੁਤ ਔਖਾ ਹੁੰਦਾ ਕਿਉਂਕਿ ਇੱਕ ਬੱਚੇ ਨੂੰ ਛੱਡ ਕੇ ਲੋਕਾਂ ਦੇ ਪ੍ਰਤੀ ਵੀ ਜਾਣਾ, ਤੁਹਾਡੀ ਅੱਖਾਂ 'ਚੋਂ ਹੰਝੂ ਆ ਰਹੇ ਨੇ। ਫਿਰ ਘਰੇ ਕੌਣ? ਮੰਮੀ ਦਾ।
ਸੋ ਉਹ ਟਾਈਮ ਹੈ, ਮਤਲਬ ਜਦੋਂ ਤੁਸੀਂ ਆਪਣੇ ਬੱਚੇ ਨੂੰ ਚੁੱਕਣ ਦੇ ਲਈ ਹੱਥ ਅੱਗੇ ਕਰਦੇ ਹੋ ਤੇ ਬੱਚਾ ਤੁਹਾਡੇ ਵੱਲ ਦੇਖਦਾ ਨਹੀਂ।
ਪੰਜਾਬ ਦੀ ਰਾਜਨੀਤੀ ਗਰਮਾਈ ਹੋਈ ਹੈਗੀ। ਇਸ ਸਮੇਂ ਲੋਕ ਸਭਾ ਸੀਟਾਂ ਦਾ ਜਿਹੜਾ ਐਲਾਨ ਆਮ ਆਦਮੀ ਪਾਰਟੀ ਵੱਲੋਂ ਕਰ ਦਿੱਤਾ ਗਿਆ ਹੈਗਾ। ਇਸ ਪੂਰੇ ਗੱਲਬਾਤ ਲਈ ਸਾਡੇ ਨਾਲ ਹੋਣਗੇ ਆਮ ਆਦਮੀ ਪਾਰਟੀ ਤੋਂ ਨਰਿੰਦਰ ਕੌਰ ਭਰਾਜ, ਜੋ ਕਿ ਸੰਗਰੂਰ ਤੋਂ ਵਿਧਾਇਕ ਨੇ। ਉਹਨਾਂ ਨੇ ਆਪਣੀ ਜਿਹੜੀ ਰਾਜਨੀਤੀ ਦੀ ਸ਼ੁਰੂਆਤ ਸੀ ਜਿਹੜੀ ਉਹ 2014 ਤੋਂ ਪਹਿਲਾਂ ਕਰੀ, ਜਦੋਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜਦੋਂ ਉਸ ਸਮੇਂ ਉਹ ਲੋਕ ਸਭਾ ਦੀ ਚੋਣ ਲੜਦੇ ਨੇ ਤਾਂ ਉਹਨਾਂ ਵੱਲੋਂ ਇੱਕ ਪਿੰਡ ਦਾ ਜਿਹੜਾ ਪੋਲਿੰਗ ਬੂਥ ਹੈ ਜਿਹੜਾ ਉਹ ਲਾਇਆ ਜਾਂਦਾ। ਉਸ ਸਮੇਂ ਉਹਨਾਂ ਨਾਮ ਚਰਚਾ ਦੇ ਵਿੱਚ ਆਉਂਦਾ। ਉਸ ਤੋਂ ਬਾਅਦ ਲੰਮਾ ਸਮਾਂ ਉਹ ਪਾਰਟੀ ਨਾਲ ਚੱਲਦੇ ਨੇ। ਫਿਰ 2022 ਦੇ ਵਿੱਚ ਉਹਨਾਂ ਨੂੰ ਜਿਹੜੇ ਟਿਕਟ ਮਿਲਦੀ ਆ ਤੇ ਉਹ ਵਿਜੇ ਇੰਦਰ ਸਿੰਗਲਾ, ਜੋ ਕਿ ਕਾਂਗਰਸ ਦੇ ਇੱਕ ਵੱਡੇ ਕਦਾਵਰ ਨੇਤਾ ਨੇ, ਉਹਨਾਂ ਨੂੰ ਹਰਾ ਕੇ ਵਿਧਾਨ ਸਭਾ ਜਾਂਦੇ ਨੇ। ਮੈਮ, ਤੁਹਾਡਾ Punjab Tak ਤੇ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ, ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਅੱਛਾ, ਪਹਿਲਾਂ ਕਿਵੇਂ ਦੇਖਦੇ ਹੋ, ਪੰਜ ਕੈਬਨਿਟ ਮੰਤਰੀ ਨੇ ਜਿਹੜੇ ਉਹ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ?
ਬਿਲਕੁਲ, ਲੋਕਾਂ ਦੇ ਜਿਹੜੇ ਚਿਹਰੇ ਨੇ, ਲੋਕਾਂ ਨੇ ਦੇ ਜਾਣੇ ਪਛਾਣੇ ਜਿਹੜੇ ਚਿਹਰੇ ਨੇ, ਸੋ ਉਹਨਾਂ ਚਿਹਰਿਆਂ ਨੂੰ ਜਿਹੜਾ ਅੱਜ ਪਾਰਟੀ ਨੇ ਉਤਾਰਿਆ, ਸੋ ਖੁਸ਼ੀ ਦੀ ਗੱਲ ਹੈ ਕਿਉਂਕਿ ਅੱਜ ਪਾਰਟੀ ਹੈ, ਪਾਰਟੀ ਨੇ ਵਜ਼ੀਰੀਆਂ ਦਿੱਤੀਆਂ ਨੇ ਔਰ ਪਾਰਟੀ ਨੇ ਅੱਜ ਜਿਹੜੀਆਂ ਇਲੈਕਸ਼ਨਾਂ ਦੀ ਜਿਹੜੀ ਡਿਊਟੀ ਲਾਈ ਹੈ।
ਤੇ ਸੰਗਰੂਰ ਨੂੰ ਮੈਮ ਕਿਵੇਂ ਦੇਖਦੇ ਹੋਗੇ? ਸੰਗਰੂਰ ਤੋਂ ਮੀਤ ਹੇਅਰ ਨੂੰ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ, ਭਾਵੇਂ ਕਿ ਇੱਕ ਯੰਗ ਚਿਹਰਾ ਹੈਗਾ, ਵਿਧਾਇਕ ਨੇ ਉਹ ਬਰਨਾਲਾ ਤੋਂ, ਉਹਨਾਂ ਨੇ ਵੀ ਵੱਡੇ ਲੀਡਰਾਂ ਨੂੰ ਜਿਹੜਾ ਹਰਾਇਆ, ਪਰ ਹੁਣ ਸੰਗਰੂਰ ਦੇ ਸਮੀਕਰਨ ਕਿਵੇਂ ਦੇਖਦੇ ਹੋ? ਕਿਉਂਕਿ ਇਸ ਸਮੇਂ ਜਿਹੜਾ ਮੌਜੂਦਾ ਐਮਪੀ ਨੇ ਉਹ ਸਿਮਰਨਜੀਤ ਸਿੰਘ ਮਾਨ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਆਉਂਦੇ ਨੇ।
ਬਿਲਕੁਲ, ਦੇਖੋ, ਮੇਰਾ ਵੱਡਾ ਭਰਾ ਔਰ ਉਹਨਾਂ ਨੇ ਦੋ ਵਾਰ ਬਰਨਾਲੇ ਤੋਂ ਜਿਹੜੇ ਵਿਧਾਇਕ ਜਿਹੜੇ ਚੁਣੇ ਗਏ ਨੇ, ਵੱਡੇ ਫਤਵੇ ਦੇ ਨਾਲ ਬਰਨਾਲੇ ਦੇ ਲੋਕਾਂ ਨੇ ਉਹਨਾਂ ਨੂੰ ਜਿਹੜੀ ਜਿੱਤ ਜਿਹੜੀ ਦਵਾਈ ਆ। ਔਰ ਇੱਕ ਯੰਗ ਚਿਹਰਾ, ਨੌਜਵਾਨ ਚਿਹਰਾ ਜਿਹੜਾ ਸੰਗਰੂਰ ਲੋਕ ਸਭਾ ਤੋਂ ਅੱਜ ਸਾਨੂੰ ਉਮੀਦਵਾਰ ਮਿਲੇ ਨੇ। ਔਰ ਜੇ ਗੱਲ ਕਰਾਂ ਤਾਂ ਉਹਨਾਂ ਦੇ ਬਤੌਰ ਮਿਨਿਸਟਰ ਜਿਹੜੇ ਸਪੋਰਟਸ ਮਿਨਿਸਟਰ ਜਿਹੜਾ ਰਹੇ ਨੇ, ਸੋ ਉਹਨਾਂ ਨੇ ਖੇਡਾਂ ਦੇ ਖੇਤਰ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਜਿਹੜਾ ਕੰਮ ਕੀਤਾ, ਗਰਾਊਂਡ ਲੈਵਲ ਤੇ ਜਾ ਕੇ ਜਿਹੜਾ ਕੰਮ ਕੀਤਾ। ਸੋ ਅੱਜ ਸੰਗਰੂਰ ਦੇ ਵਿੱਚ ਇਹੋ ਜਿਹਾ ਚਿਹਰਾ ਜਿਹੜਾ ਪਾਰਟੀ ਨੇ ਦਿੱਤਾ, ਜਿਹੜਾ ਕਿ ਲੋਕਾਂ ਦਾ ਜਾਣਿਆ ਪਛਾਣਿਆ ਇੱਕ ਆਮ ਘਰ ਦਾ ਨੌਜਵਾਨ ਮੁੰਡਾ ਜਿਹੜਾ ਹੈਗਾ, ਸੋ ਉਸ ਨੂੰ ਟਿਕਟ ਦੇ ਕੇ ਨਵਾਜਿਆ। ਤੇ ਔਰ ਜਿਹੜੇ ਸਮੀਕਰਨ ਨੇ, ਦੇਖੋ ਹਰ ਵਾਰੀ ਜਿਹੜੀ ਇਲੈਕਸ਼ਨ ਦੇ ਜਿਹੜੇ ਸਮੀਕਰਨ ਬਣਦੇ ਹੁੰਦੇ ਆ, ਸੋ ਇਸ ਵਾਰ ਦੇ ਜਿਹੜੇ ਸਮੀਕਰਨ ਨੇ ਉਹ ਕੰਮਾਂ ਦੇ ਆਧਾਰ ਤੇ ਜਿਹੜੇ ਬਣਨਗੇ।
ਤਾਂ ਲੱਗਦਾ ਨਹੀਂ ਕਿ ਜਿਵੇਂ ਹੀ ਆਮ ਆਦਮੀ ਪਾਰਟੀ ਨੇ ਪੰਜ ਮਿਨਿਸਟਰਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਤਾਂ ਵਿਰੋਧੀ ਧਿਰਾਂ ਨੇ ਜਿਹੜੀਆਂ ਉਹ ਤੁਹਾਡੇ ਤੇ ਹਾਵੀ ਹੁੰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ? ਉਹ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਕੋਲ ਕੋਈ ਚਿਹਰਾ ਨਹੀਂ ਸੀ, ਇਸ ਲਈ ਇਹਨਾਂ ਉਮੀਦਵਾਰਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ। ਗੱਲਾਂ ਕਰਦੇ ਸੀ ਆਮ ਘਰਾਂ ਦੇ ਬੱਚਿਆਂ ਨੂੰ ਟਿਕਟਾਂ ਦੇਵਾਂਗੇ, ਪਰ ਉਹ ਵਰਕਰ ਕਿੱਥੇ ਗਏ? ਸੁਖਬੀਰ ਸਿੰਘ ਬਾਦਲ ਹੋਣ, ਰਾਜਾ ਵੜਿੰਗ ਹੋਣ, ਸਾਰਿਆਂ ਦੀ ਬਿਆਨਬਾਜ਼ੀ ਲਗਾਤਾਰ ਆ ਰਹੀ ਹੈ ਇਸ ਨੂੰ ਲੈ ਕੇ।
ਦੇਖੋ, ਉਹਨਾਂ ਦੀਆਂ ਬਿਆਨਬਾਜ਼ੀਆਂ ਦੇ ਨਾਲ ਜਿਹੜਾ ਕੁਝ ਨਹੀਂ ਹੋਣਾ, ਉਹਨਾਂ ਨੇ ਆਪਣਾ ਕੰਮ ਕਰਨਾ ਔਰ ਪਾਰਟੀ ਦੀ ਜਿਹੜੀ ਆਪਣੀ ਜਿਹੜੀ ਸੋਚ, ਆਪਣੀ ਆਈਡੀਓਲੋਜੀ ਔਰ ਆਪਣਾ ਜਿਹੜਾ ਸਿਸਟਮ ਆ, ਉਹਦੇ ਅਕੋਰਡਿੰਗ ਜਿਹੜੇ ਫੈਸਲੇ ਲੈਣੇ ਨੇ। ਔਰ ਕੋਈ ਵੀ ਮੰਤਰੀ ਬਣਨ ਨਾਲ ਜਾਂ ਆਪਾਂ ਕਹਿ ਸਕਦੇ ਹਾਂ ਕਿ ਦੂਸਰੀ ਵਾਰ ਜਿੱਤਣ ਨਾਲ ਉਹ ਨਹੀਂ ਹੁੰਦਾ। ਸਾਰੇ ਆਮ ਘਰਾਂ ਦੇ ਵਿੱਚੋਂ, ਆਮ ਪਰਿਵਾਰਾਂ ਦੇ ਵਿੱਚੋਂ ਇੱਕ ਵਰਕਰ ਹੀ ਨੇ ਜਿਹੜੇ ਅੱਜ ਪਾਰਟੀ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ। ਔਰ ਪਾਰਟੀ ਨੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਦੇਖਣੀਆਂ ਹੁੰਦੀਆਂ ਨੇ, ਜਿਹਦੇ ਵਿੱਚ ਚਾਹੇ ਅੱਜ ਬਤੌਰ ਮਿਨਿਸਟਰ ਅੱਜ ਪੰਜੋ ਜਿਹੜੇ ਵਜ਼ੀਰ ਨੇ ਅੱਜ ਸਰਕਾਰ ਦੇ ਵਿੱਚ, ਤੇ ਅੱਜ ਪਾਰਟੀ ਨੇ ਉਹਨਾਂ ਦੀ ਡਿਊਟੀ ਜਿਹੜੀ ਗਰਾਊਂਡ ਤੇ ਲਾਈ ਹੈ। ਸੋ ਪਾਰਟੀ ਨੇ ਜਿਹੜਾ ਫੈਸਲਾ ਜਿਹੜਾ ਸੋਚ ਸਮਝ ਕੇ ਜਿਹੜਾ ਲਿਆ ਹੋਊਗਾ।
ਕੀ ਕੋਈ ਉਹ ਹੋਰ ਕੋਈ ਯੋਗ ਉਮੀਦਵਾਰ ਇਹਨਾਂ ਇਲਾਕਿਆਂ ਦੇ ਵਿੱਚ ਨਹੀਂ ਹੈਗਾ ਸੀ? ਸੰਗਰੂਰ ਦੀ ਗੱਲ ਕਰੀਏ ਆਪਾਂ, ਕਿ ਉੱਥੇ ਕੀ ਇੱਕ ਕੈਬਨਿਟ ਮੰਤਰੀ ਨੂੰ ਉਤਾਰਨਾ?
ਦੇਖੋ, ਪਾਰਟੀ ਦੀ ਆਪਣੀ ਜਿਹੜੀ ਦਾਇਰਾ ਹੁੰਦਾ, ਆਪਣੀ ਜਿਹੜਾ ਡਿਸਪਲਿਨ ਆ ਇੱਕ ਪਾਰਟੀ ਦੇ ਅੰਦਰ, ਜਿਹਦੇ ਉੱਤੇ ਜਿਹੜੀ ਗੱਲ ਕਰਨੀ ਹੈ। ਸੋ ਇਹ ਮੇਰੇ ਅਧਿਕਾਰ 'ਚ ਵੈਸੇ ਆਉਂਦਾ ਨਹੀਂ ਹੈਗਾ। ਸੋ ਪਾਰਟੀ ਨੇ ਗੱਲ ਕਰ ਰਹੇ, ਦੇਖੋ ਚਿਹਰਿਆਂ ਦੀ।
ਨਹੀਂ, ਵੈਸੇ ਗੱਲ ਕਰ ਰਹੇ ਹਾਂ ਕਿਉਂਕਿ ਤੁਸੀਂ ਵੀ ਆਮ ਘਰ ਤੋਂ ਆਏ, ਤੁਸੀਂ ਗਰਾਊਂਡ ਤੇ ਤੁਸੀਂ ਕਈ ਸਾਲ ਕੰਮ ਕਰਿਆ, ਤੁਹਾਨੂੰ ਪਾਰਟੀ ਨੇ ਜਦੋਂ ਮੈਦਾਨ ਦੇ ਵਿੱਚ ਉਤਾਰਿਆ, ਤੁਸੀਂ ਇੱਕ ਵੱਡੇ ਫਰਕ ਨਾਲ ਇੱਕ ਵੱਡੇ ਲੀਡਰ ਨੂੰ ਹਰਾਇਆ ਸੀ। ਇੱਕ ਤਾਂ ਇੱਕ ਇਹ ਧਾਰਨਾ ਬਣੀ ਹੋਈ ਸੀ ਆਮ ਆਦਮੀ ਪਾਰਟੀ ਨੇ, ਭਾਵੇਂ ਕਿ ਲਾਭ ਸਿੰਘ ਉਗੋਕੇ ਹੁਣ ਉਹਨਾਂ ਨੇ ਚਰਨਜੀਤ ਸਿੰਘ ਚੰਨੀ ਨੂੰ ਹਰਾਇਆ ਸੀ, ਪਰ ਇਸ ਸਮੇਂ ਇਹ ਸਮੀਕਰਨ ਕਿਉਂ ਬਦਲੇ, ਇਸ ਸਮੇਂ ਰਣਨੀਤੀ ਕਿਉਂ ਬਦਲੀ ਗਈ?
ਹਾਂ, ਦੇਖੋ, ਇਹੋ ਜਿਹਾ ਕੁਝ ਨਹੀਂ ਹੈਗਾ, ਇਹ ਲੋਕਾਂ ਨੇ ਹਰਾਇਆ।
ਹਾਂ।
ਨਰਿੰਦਰ ਭਰਾਜ ਆਪਣੇ ਆਪ ਦੇ ਵਿੱਚ ਕੁਝ ਨਹੀਂ ਹੈਗੀ, ਇਹ ਜਿਹੜੇ ਸੰਗਰੂਰ ਦੇ ਲੋਕ ਨੇ ਜਿਨ੍ਹਾਂ ਨੇ ਫਤਵਾ ਦਿੱਤਾ। ਸੋ ਇਹਨਾਂ ਇਸ ਇਲੈਕਸ਼ਨ ਦੇ ਵਿੱਚ ਵੀ ਜਿਹੜੇ ਪਾਰਟੀ ਨੇ ਜਿਹੜੇ ਫੈਸਲੇ ਲਏ ਨੇ, ਚਾਹੇ ਜਿਹੜੇ ਚਿਹਰੇ ਦਿੱਤੇ ਨੇ, ਉਹ ਆਮ ਲੋਕਾਂ ਦੇ ਜਿਹੜੇ ਮੰਨੇ ਪਰਮੰਨੇ ਜਿਹੜੇ ਚਿਹਰੇ ਨੇ। ਔਰ ਦੂਸਰੀ ਵਾਰ ਜਿਵੇਂ ਜਿੱਤ ਕੇ ਬਰਨਾਲੇ ਤੋਂ ਉਹਨਾਂ ਨੇ ਜਿੱਤ ਹਾਸਲ ਕੀਤੀ ਹੈ, ਸੋ ਉਸ ਆਧਾਰ ਤੇ ਜਿਹੜਾ ਪਾਰਟੀ ਨੇ ਬਹੁਤ ਚੀਜ਼ਾਂ ਜਿਹੜੀਆਂ ਦੇਖਣੀਆਂ ਹੁੰਦੀਆਂ ਨੇ, ਸੋ ਇਹਨਾਂ ਚੀਜ਼ਾਂ ਦੇ ਉੱਤੇ ਜਿਹੜੇ ਪਾਰਟੀ ਫੈਸਲੇ ਲੈਂਦੀ ਆਈਆਂ ਨੇ, ਬਾਕੀ ਪਾਰਟੀਆਂ ਵੀ ਲੈਂਦੀਆਂ ਆਈਆਂ ਨੇ।
ਸੰਗਰੂਰ ਨੂੰ ਫਿਰ ਕਿਵੇਂ ਦੇਖਦੇ ਹੋ? ਸੰਗਰੂਰ ਤੋਂ ਜਿੱਤ ਕਿਵੇਂ ਦੇਖਦੇ ਹੋ ਕਿ ਆਮ ਆਦਮੀ ਪਾਰਟੀ ਦੀ ਰੁਝਾਨ ਕਿਵੇਂ ਦੇਖਦੇ ਹੋ? ਕਿਉਂਕਿ ਜਿਵੇਂ ਪਹਿਲਾਂ ਵੀ ਜ਼ਿਕਰ ਕਰਿਆਗਾ ਕਿ ਉਸ ਸਮੇਂ ਭਾਵੇਂ ਕਿ ਥੋੜੇ ਵੋਟਾਂ ਦਾ ਫਰਕ ਰਿਹਾ ਸੀ, ਪਰ ਹਾਰ ਜਿੱਤ ਕਹਿ ਸਕਦੇ ਹਾਂ, ਹਾਰ ਹਾਰ ਹੀ ਹੁੰਦੀ ਹੈ।
ਬੜੇ ਦੇਖੋ, ਸਮੀਕਰਨ ਜਿਹੜੇ ਹਰੇਕ ਇਲੈਕਸ਼ਨ ਦੇ ਵਿੱਚ ਅਲੱਗ-ਅਲੱਗ ਸਮੀਕਰਨ ਬਣਦੇ ਆਏ ਨੇ ਔਰ ਸੰਗਰੂਰ ਤੋਂ ਜੇ ਇਸ ਇਲੈਕਸ਼ਨ ਨੂੰ ਦੇਖਾਂ ਜਾਂ ਇਸ ਉਮੀਦਵਾਰ ਦੇ ਤੌਰ ਤੇ ਮੈਂ ਇਹ ਗੱਲ ਕਰਾਂ ਲੋਕ ਸਭਾ ਹਲਕਾ ਸੰਗਰੂਰ ਦੀ, ਤਾਂ ਬਹੁਤ ਵਧੀਆ ਜਿਹੜੇ ਇੱਕ ਸੁਖਾਵੇਂ ਮੈਂ ਕਹਿ ਸਕਦੀ ਹਾਂ ਕਿ ਇੱਕ ਪੋਜ਼ਿਟਿਵ ਜਿਹੜੇ ਸਮੀਕਰਨ ਇਸ ਟਾਈਮ ਦੇ ਹੈਗੇ ਨੇ, ਕਿਉਂਕਿ ਇੱਕ ਯੰਗ ਚਿਹਰਾ ਔਰ ਸੰਗਰੂਰ ਲੋਕ ਸਭਾ ਦੇ ਵਿੱਚੋਂ ਸਾਡਾ ਜਿਹੜਾ ਚਿਹਰਾ ਹੈਗਾ ਔਰ ਇੱਕ ਆਮ ਪਰਿਵਾਰ ਦੇ ਵਿੱਚੋਂ ਆ, ਇੱਕ ਵਰਕਰਾਂ ਦੇ ਵਿੱਚ ਇੱਕ ਵੱਡੀ ਖੁਸ਼ੀ ਦੀ ਜਿਹੜੀ ਗੱਲ ਕਰ ਸਕਦੇ ਹਾਂ। ਔਰ ਦੂਸਰੀ ਜਿਹੜੀ ਚੀਜ਼ ਹੈ ਜਿਹੜੀ ਇੱਕ ਜਿੱਤਣ ਦੇ ਲਈ, ਕਿਉਂਕਿ ਪਿਛਲੀ ਇਲੈਕਸ਼ਨ ਦੇ ਨਾਲ ਜਿਵੇਂ ਤੁਸੀਂ ਕੰਪੈਰੀਜ਼ਨ ਕੀਤਾ, ਪਿਛਲੇ ਟਾਈਮ ਸਾਨੂੰ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਸਾਨੂੰ ਟਾਈਮ ਸਿਰਫ ਸਰਕਾਰ ਨੂੰ ਬਣੇ ਨੂੰ ਸਿਰਫ 3 ਮਹੀਨੇ ਦਾ ਹੋਇਆ ਸੀਗਾ। ਸੋ ਲੋਕਾਂ ਦੀਆਂ ਉਮੀਦਾਂ ਜਿਹੜੀਆਂ ਆਸਾਂ ਸੀਗੀਆਂ ਵੱਡੀਆਂ ਨੇ, ਉਹਨਾਂ ਨੂੰ ਪੂਰਾ ਕਰਨ ਨੂੰ ਸਾਨੂੰ ਅੱਜ ਤਕਰੀਬਨ 2 ਸਾਲਾਂ ਬਾਅਦ ਮੈਂ ਇਹ ਗੱਲ ਕਹਿ ਸਕਦੀ ਹਾਂ ਕਿ ਅਸੀਂ 90% ਉਹਨਾਂ ਦੀ ਆਸਾਂ ਦੇ ਉੱਤੇ ਅੱਜ ਜਿਹੜੇ ਅਸੀਂ ਖਰੇ ਉਤਰੇ ਹਾਂ। ਔਰ ਜਿਹਦੇ ਵਿੱਚ ਜਿੰਨੇ ਵੱਡੇ ਵਾਅਦੇ ਨੇ, ਚਾਹੇ ਬਿਜਲੀ ਦਾ ਮੈਂ ਗੱਲ ਕਰਾਂ, ਆਉਂਦੇ ਪਹਿਲੇ 3 ਮਹੀਨਿਆਂ ਦੇ ਵਿੱਚ ਅਸੀਂ ਨੇ ਬਿਜਲੀ ਦਾ ਜਿਹੜਾ ਵਾਅਦਾ ਪੂਰਾ ਕੀਤਾ, ਜ਼ੀਰੋ ਜਿਹੜੇ ਬਿੱਲ ਆਏ ਨੇ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਸਕੂਲਾਂ ਦੀ, ਸਕੂਲ ਆਫ ਐਮੀਨੈਂਸ ਦੇ ਉੱਤੇ ਐਜੂਕੇਸ਼ਨ ਦੇ ਸਿੱਖਿਆ ਦੇ ਖੇਤਰ ਦੇ ਵਿੱਚ ਵੱਡੀ ਜਿਹੜੀ ਕ੍ਰਾਂਤੀ ਹੈ ਜਿਹੜੀ ਉਹ ਪੰਜਾਬ ਉਸ ਵੱਲ ਵੱਧ ਰਿਹਾ। ਚਾਹੇ ਮੈਂ ਸਿਹਤ ਸਹੂਲਤਾਂ ਦੀ ਗੱਲ ਕਰਾਂ, 829 ਮੁਹੱਲਾ ਕਲੀਨਿਕ ਨੇ, ਸਾਰੇ ਪੰਜਾਬ ਦੇ ਜਿਹੜੇ ਸਿਵਲ ਹਸਪਤਾਲ ਨੇ ਉਹਨਾਂ ਨੂੰ ਅਪਗ੍ਰੇਡ ਕਰਨ ਦਾ ਜਿਹੜਾ ਕੰਮ ਚੱਲ ਰਿਹਾ, ਲੋਕਾਂ ਨੂੰ ਫ੍ਰੀ ਦਵਾਈਆਂ ਜਿਹੜੀਆਂ ਮਿਲ ਰਹੀਆਂ ਨੇ, ਫ੍ਰੀ ਟੈਸਟ ਹੋ ਰਹੇ ਨੇ। ਜੇ ਮੈਂ ਮੁਕਾਬਲਾ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈਗਾ।
ਮੁਕਾਬਲਾ ਕਿਹਦੇ ਨਾਲ ਦੇਖਦੇ ਹੋ ਇਸ ਵਾਰ ਜੇ ਸੰਗਰੂਰ ਦੀ ਗੱਲ ਕਰੀਏ?
ਅਸੀਂ ਆਪਣਾ ਵਿਜ਼ਨ ਲੈ ਕੇ, ਆਪਣੇ ਕੰਮਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾਵਾਂਗੇ। ਸੋ ਇਹ ਲੋਕ ਤੈਅ ਕਰਨਗੇ ਕਿ ਉਹਨਾਂ ਨੇ ਕਿਹਦੇ ਨਾਲ ਮੁਕਾਬਲਾ ਜਿਹੜਾ ਕਰਨਾ ਹੈਗਾ।
ਢੀਂਡਸਾ ਪਰਿਵਾਰ ਦਾ ਦਬਦਬਾ ਕਿਵੇਂ ਦੇਖਦੇ ਹੋ? ਕਿਉਂਕਿ ਤੁਹਾਡੇ ਇਲਾਕੇ ਦੇ ਆਉਂਦੇ ਨੇ, ਤੁਸੀਂ ਪਹਿਲਾਂ ਤੋਂ ਕਾਫੀ ਲੰਮੇ ਸਮੇਂ ਤੋਂ ਰਾਜਨੀਤੀ ਦੇ ਵਿੱਚ ਹੈਗੇ ਨੇ। ਬਾਦਲ ਪਰਿਵਾਰ ਤੋਂ ਬਾਅਦ, ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ ਦਾ ਨਾਮ ਆਉਂਦਾ ਸੀ, ਭਾਵੇਂ ਕਿ ਹਾਲ ਹੀ ਦੇ ਵਿੱਚ ਉਹ ਪਾਰਟੀ ਤੋਂ ਜਿਹੜੇ ਉਹ ਦੂਰ ਗਏ ਨੇ, ਫਿਰ ਦੁਬਾਰੇ ਵਾਪਸੀ ਹੋਈ ਹੈ।
ਹਾਂ ਹਾਂ, ਠੀਕ ਠਾਕ ਹੈ ਬਾਈ ਜੀ, ਠੀਕ ਠਾਕ ਹੈ। ਔਰ ਦੇਖੋ, ਇਹ ਪਰਿਵਾਰ ਨੇ ਜਿਹੜੇ ਪੰਜਾਬ ਦੇ ਲੋਕਾਂ ਨੇ ਪਰਿਵਾਰਵਾਦ ਨੂੰ ਜਿਹੜਾ ਨਕਾਰਿਆ, ਉਹਨਾਂ ਜਿਹੜੇ ਆਪਣੇ ਆਪ ਦੇ ਵਿੱਚ ਇੱਕ ਬੋਹੜ ਮੰਨਦੇ ਸੀਗੇ ਕਿ ਅਸੀਂ ਰਾਜਨੀਤੀ ਦੇ ਬੋਹੜ ਹੈ, ਸੋ ਉਹਨਾਂ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਨਕਾਰਿਆ। ਸੋ ਇਹ ਸਮਾਂ ਦੱਸੂਗਾ। ਹਾਲਾਂਕਿ ਉਹਨਾਂ ਨੇ ਆਪਣੀਆਂ ਜਿਹੜੇ ਨਿੱਜੀ ਜਿਹੜੇ ਹਿੱਤ ਨੇ, ਚਾਹੇ ਪੰਥਕ ਦੁਹਾਈ ਦੇ ਕੇ ਉਹ ਲੋਕ ਨੇ ਜਿਹੜੇ ਪਾਰਟੀਆਂ ਤੋਂ ਬਾਹਰ ਹੋ ਜਾਂਦੇ ਆ ਤੇ ਆਪਣੇ ਨਿੱਜੀ ਹਿੱਤਾਂ ਦੇ ਲਈ ਫਿਰ ਪਾਰਟੀਆਂ ਦੇ ਵਿੱਚ ਘਰ ਵਾਪਸੀ ਕਰ ਜਾਂਦੇ ਆ। ਸੋ ਕਿਹਨੇ ਇਲਾਕੇ ਦੇ ਲਈ, ਕਿਹਨੇ ਪੰਜਾਬ ਦੇ ਲੋਕਾਂ ਦੇ ਲਈ ਕਿਹਨੇ ਕੀ ਕੀਤਾ, ਇਹਨਾਂ ਚੀਜ਼ਾਂ ਨੂੰ ਜਿਹੜੇ ਇਹਨਾਂ ਸਮੀਕਰਨਾਂ ਨੂੰ ਲੈ ਕੇ ਕੌਣ ਭਾਰੂ ਹੈ, ਇਹ ਪੰਜਾਬ ਦੇ ਲੋਕ ਔਰ ਸੰਗਰੂਰ ਲੋਕ ਸਭਾ ਦੇ ਲੋਕ ਜਿਹੜੇ ਚੰਗੀ ਤਰ੍ਹਾਂ ਜਿਹੜਾ ਜਾਣਦੇ ਆ।
ਨਰਿੰਦਰ ਕੌਰ ਦਾ ਸੰਗਰੂਰ ਦੇ ਲਈ ਵਿਜ਼ਨ ਕੀ ਸੀ? ਸੰਗਰੂਰ ਦੇ ਲਈ ਕਿਵੇਂ ਦੇਖਦੇ ਸੀ? ਕਿਉਂਕਿ ਹੁਣ ਉਹ ਵਿਧਾਇਕ ਬਣ ਚੁੱਕੇ ਨੇ, 2 ਸਾਲ ਦਾ ਸਮਾਂ ਉਹਨਾਂ ਨੂੰ ਮਿਲਿਆ, ਤੇ ਕੀ ਚੀਜ਼ਾਂ ਦੇਖੀਆਂ ਸੀ ਜਿਹੜੀਆਂ ਤੁਹਾਨੂੰ ਲੱਗਦੀਆਂ ਸੀ ਕਿ ਜਦੋਂ ਮੈਨੂੰ ਇਹ ਫਤਵਾ ਮਿਲੂਗਾ, ਮੈਂ ਇੱਥੇ ਆਉਂਗੀ ਤਾਂ ਮੈਂ ਇਹ ਚੀਜ਼ਾਂ ਨੂੰ ਵੱਡੇ ਪੱਧਰ ਤੇ ਕਰੂੰਗੀ? ਕੀ ਬਦਲਾਅ ਤੁਸੀਂ ਕਰਿਆ ਜਾਂ ਤੁਹਾਡੇ ਕਰਨ ਦੀ ਜਿਹੜੀ ਤੁਹਾਡੇ ਮਨ ਦੇ ਵਿੱਚ ਹੈ ਕਿ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਅਸੀਂ ਇਹ ਚੀਜ਼ਾਂ ਕਰਾਂਗੇ ਜਿਹਦੇ ਲਈ ਸੰਗਰੂਰ ਦੇ ਨੂੰ ਖਾਸ ਜ਼ਰੂਰਤ ਸੀ?
ਦੇਖੋ, ਮੈਂ ਤਕਰੀਬਨ 10 ਸਾਲ ਹੋ ਗਏ ਮੈਨੂੰ ਪਬਲਿਕ ਦੇ ਵਿੱਚ ਵਿਚਰਦੀ ਨੂੰ ਔਰ ਤਕਰੀਬਨ 8 ਸਾਲ ਦਾ ਮੇਰਾ ਉਹ ਸਮਾਂ ਰਿਹਾ ਜਿਹਦੇ ਵਿੱਚ ਬਤੌਰ ਆਪੋਜੀਸ਼ਨ ਦੇ ਵਿੱਚ ਅਸੀਂ ਲੋਕਾਂ ਦੇ ਵਿੱਚ ਜਾਂਦੇ ਰਹੇ ਹਾਂ।
ਔਰ ਇਸ ਸਮੇਂ ਦੇ ਦੌਰਾਨ ਜਿਹੜਾ ਆਮ ਲੋਕ ਆ, ਜਿਹੜਾ ਆਮ ਆਦਮੀ ਆ ਜਿਹੜਾ, ਉਹਨਾਂ ਨੂੰ ਨਾ ਤਾਂ ਕੋਈ ਸਿਹਤ ਸਹੂਲਤਾਂ ਮਿਲ ਰਹੀਆਂ ਸੀਗੀਆਂ ਔਰ ਨਾ ਹੀ ਉਹਨਾਂ ਨੂੰ ਜਿਹੜੇ ਕਿਸੇ ਤਰ੍ਹਾਂ ਦਾ ਸਕੂਲ, ਕੋਈ ਐਜੂਕੇਸ਼ਨ ਦੇ ਲਈ ਕੋਈ ਉੱਦਾਂ ਦਾ ਕੋਈ ਪ੍ਰਬੰਧ ਕੀਤਾ ਗਿਆ ਸੀ ਕਿ ਕੋਈ ਗਰੀਬ ਘਰ ਦਾ ਬੱਚਾ ਜਿਹੜਾ ਸੁਪਨਾ ਲੈ ਸਕੇ ਕਿ ਕਦੇ ਅਸੀਂ ਵੀ IAS ਜਾਂ IPS ਬਣ ਸਕਦੇ ਹਾਂ। ਔਰ ਲੀਡਰਾਂ ਨੂੰ ਮਿਲਣਾ ਤਾਂ ਬਹੁਤ ਵੱਡੀ ਗੱਲ ਹੋ ਗਈ ਸੀ ਸੰਗਰੂਰ ਦੇ ਲੋਕਾਂ ਨੂੰ ਕਿ ਆਪਣੇ ਲੀਡਰ ਦਾ ਮੂੰਹ ਦੇਖਣ ਨੂੰ ਤਰਸ ਜਾਂਦੇ ਸੀਗੇ ਕਿ ਸਾਡਾ ਲੀਡਰ ਜਿਹੜਾ ਕਿੱਥੇ ਹੈਗਾ। ਸੋ ਅੱਜ ਸੰਗਰੂਰ ਦੇ ਲੋਕਾਂ ਦੇ ਲਈ, ਆਮ ਲੋਕਾਂ ਦੇ ਲਈ, ਉਹਨਾਂ ਗਰੀਬ ਲੋਕਾਂ ਦੇ ਲਈ ਅੱਜ ਹਰ ਉਹ ਕੰਮ ਜਿਹੜਾ ਆਮ ਆਦਮੀ ਦੇ ਨਾਲ ਜੁੜਿਆ ਹੋਇਆ।
ਭਰਾ ਜੀ ਈਜ਼ੀਲੀ ਮਿਲ ਲੈਂਦੇ ਆ।
ਮੈਂ ਮਤਲਬ ਹਰ ਟਾਈਮ ਪਬਲਿਕ ਦੇ ਵਿੱਚ, ਔਰ ਲੋਕੀ ਆਉਂਦੇ ਆ, ਆਪੋਜੀਸ਼ਨ ਵਾਲੇ ਵੀ ਆ ਕੇ ਜਾਂਦੇ ਆ, ਮਿਲ ਕੇ ਜਾਂਦੇ ਆ, ਸਾਰੇ ਪਿੰਡਾਂ ਚੋਂ ਪੰਚ ਸਰਪੰਚ ਸਾਹਿਬ ਆਉਂਦੇ ਆ, ਮਿਲਦੇ ਆ, ਤੇ ਸਾਰੇ ਇੱਕ ਗੱਲ ਮਤਲਬ ਉਹਨਾਂ ਦੇ ਆਪਣੇ ਮੂੰਹ ਹੀ ਹੈ ਕਿ ਜਿਸ ਤਰੀਕੇ ਨਾਲ ਤੁਹਾਨੂੰ ਮਿਲਦੇ ਆ ਤੇ ਸਾਨੂੰ ਕਦੇ ਲੱਗਿਆ ਨਹੀਂ ਕਿ ਅਸੀਂ ਕਿਸੇ ਪੋਲੀਟੀਕਲ ਲੀਡਰ ਨੂੰ ਜਿਹੜਾ ਮਿਲ ਕੇ ਜਾ ਰਹੇ ਆ। ਸੋ ਮੈਂ ਤਾਂ ਪਹਿਲਾਂ ਵੀ ਇੱਕ ਆਮ ਜਿਹੜਾ ਆਦਮੀ ਦੀ ਤਰ੍ਹਾਂ, ਆਮ ਇੱਕ ਜਿਵੇਂ ਪਰਿਵਾਰ ਦੀ ਧੀ ਦੇ ਤੌਰ ਤੇ ਵਿਚਰਦੀ ਸੀ, ਅੱਜ ਵੀ ਉਸ ਤਰੀਕੇ ਦੇ ਨਾਲ ਜਿਹੜਾ ਲੋਕਾਂ ਦੇ ਵਿੱਚ ਵਿਚਰ ਰਹੇ ਆ।
ਪਰ ਸੋਸ਼ਲ ਮੀਡੀਆ ਤੁਸੀਂ ਦੇਖਦੇ ਹੋਵੋਗੇ, ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਹਾਂ ਕਿ ਉੱਥੇ ਬੜੀਆਂ ਚੀਜ਼ਾਂ ਚੱਲਦੀਆਂ ਨੇ ਕਿ ਨਰਿੰਦਰ ਕੌਰ ਭਰਾਜ ਉਸ ਤਰ੍ਹਾਂ ਵੀ ਨਹੀਂ ਵਿਚਰ ਰਹੇ, ਉਸ ਤਰ੍ਹਾਂ ਉਹ ਸਕੂਟਰੀ ਜਿਹੜੀ ਲੈ ਕੇ ਉਹ ਪਿਛਲੇ ਲੰਮੇ ਸਮੇਂ ਤੋਂ ਆਪਣੇ ਪਿੰਡ ਤੋਂ ਲੈ ਕੇ ਆਉਂਦੇ ਸੀ, ਫਿਰ ਉਸ ਤੋਂ ਬਾਅਦ ਸੰਗਰੂਰ ਲੈ ਕੇ ਜਾਂਦੇ ਸੀ, ਉਹ ਸਕੂਟਰੀ ਨਜ਼ਰ ਨਹੀਂ ਆਉਂਦੀ, ਕਿ ਗੱਡੀਆਂ ਦੇ ਵਿੱਚ ਬਦਲ ਗਈ ਕੀ ਚੀਜ਼ ਹੈ?
ਸੋ ਦੇਖੋ, ਪਹਿਲਾਂ 8 ਸਾਲ ਕਿਹਨੇ ਸਕੂਟੀ ਦੇਖੀ ਸੀ ਮੇਰੇ ਕੋਲ? ਪਹਿਲਾਂ ਵੀ ਮੈਂ ਦੇਖੋ, ਮੈਂ ਇਲੈਕਸ਼ਨ ਦੇ ਵਿੱਚ ਜਦੋਂ, ਦੇਖੋ ਮੇਰੇ ਕੋਲ ਐਕਟਿਵਾ ਸੀ, ਮੈਂ ਕਾਲਜ ਜਾਂਦੀ ਸੀਗੀ, ਮੈਂ ਚੰਨੋ ਸਾਨੂੰ ਅੱਡਾ ਲੱਗਦਾ ਸੀਗਾ ਤੇ ਉੱਥੋਂ ਖੜਾ ਕੇ ਮੈਂ ਅੱਗੇ ਬੱਸ ਤੇ ਜਾਣਾ, ਪਾਰਟੀ ਦੇ ਕੰਮ ਕਰਨੇ।
ਪਰ ਉਸੇ ਸਕੂਟਰੀ ਕਰਕੇ ਲੋਕਾਂ ਨੇ ਫਤਵਾ ਦਿੱਤਾ ਸੀ ਨਾ।
ਇਲੈਕਸ਼ਨ ਦੇ ਦੌਰਾਨ ਵੀ ਜਦੋਂ ਮੈਨੂੰ ਕੈਂਪੇਨ ਦੇ ਵਿੱਚ ਮੈਂ ਸੀਗੀ ਤਾਂ ਜਿੱਥੇ ਸਾਨੂੰ ਐਕਟਿਵਾ ਤੇ ਮੋਟਰਸਾਈਕਲਾਂ ਦੇ ਉੱਤੇ ਸਾਡਾ ਰੋਡ ਸ਼ੋਅ ਹੁੰਦਾ ਸੀਗਾ, ਉੱਥੇ ਮੈਂ ਐਕਟਿਵਾ ਤੇ ਜਾਂਦੀ ਸੀ, ਜਿੱਥੇ ਜ਼ਰੂਰਤ ਹੁੰਦੀ ਸੀ ਉੱਥੇ ਗੱਡੀ ਵਰਤਦੀ ਸੀ। ਸੋ ਮੈਂ ਮਤਲਬ ਇਸ ਚੀਜ਼ ਦੇ ਉੱਤੇ ਮੈਂ ਕਦੇ ਦਿਖਾਵੇ ਦੇ ਵਿੱਚ ਨਹੀਂ ਗਈ ਕਿ ਅੱਜ MLA ਬਣਨ ਤੋਂ ਬਾਅਦ ਕਿ ਮੈਂ ਆਪ ਐਕਟਿਵਾ ਤੇ ਹੋਵਾਂ, ਮੇਰੇ ਨਾਲ ਚਾਰ ਗਨਮੈਨ ਆਪਣੇ ਆਪਣੇ ਵਹੀਕਲਾਂ ਤੇ ਹੋਣ ਜਾਂ ਕੋਈ ਨਾਲ ਇੱਕ ਕੈਮਰੇ ਵਾਲਾ ਹੋਵੇ ਤੇ ਹਾਂ ਮਤਲਬ ਉਹ ਮਤਲਬ ਚਾਰ ਨਾਲ ਬੰਦੇ ਕੈਮਰੇ ਵਾਲੇ ਹੋਣ, ਉਹ ਮੈਂ ਵਿਖਾਵੇ ਵਾਲੇ ਪਾਸੇ ਨਹੀਂ ਗਈ।
ਇਕੱਲੇ ਵੀ ਜਾ ਸਕਦੇ ਹੋ, ਇਕੱਲੇ ਵੀ ਤੁਸੀਂ ਜਾ ਸਕਦੇ ਹੋ।
ਅੱਜ ਮੈਂ ਜਾਂਦੀ ਆ, ਮੈਂ ਐਕਟਿਵਾ ਤੇ ਜਾਂਦੀ ਆ, ਮੈਂ ਮੇਰੀ ਮਦਰ ਨਾਲ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਉਹਨਾਂ ਸੁਭਾਰਲੀ ਜਾ ਕੇ, ਮੈਂ ਮੇਰੇ ਫਾਦਰ ਸਾਹਿਬ ਨਾਲ ਕਈ ਵਾਰ ਸਬਜ਼ੀ ਮੰਡੀ ਵੀ ਸਬਜ਼ੀ ਲੈ ਕੇ ਆਈ ਆ, ਜਾਂ ਮੇਰੇ ਫਾਦਰ ਸਾਹਿਬ ਵੀ ਕਈ ਵਾਰ ਐਕਟਿਵਾ ਤੇ ਤੁਹਾਨੂੰ ਰੋਜ਼ ਤੁਹਾਨੂੰ ਸ਼ਹਿਰ ਦੇ ਵਿੱਚ ਘੁੰਮਦੇ ਦਿਖਣਗੇ। ਸੋ ਅਸੀਂ ਉਹ ਜਿਹੜਾ ਜੀਵਨ ਆ, ਅਸੀਂ ਉਸੇ ਤਰੀਕੇ ਨਾਲ ਜਿਹੜਾ ਰਹਿ ਰਹੇ ਹਾਂ, ਵਿਚਰ ਰਹੇ ਹਾਂ।
ਫਿਰ ਇਹ ਦੂਰੀ ਇੰਨਾ ਸਮਾਂ ਕਿਉਂ ਲੱਗਿਆ ਕਿ ਜਿਵੇਂ, ਕਿਉਂਕਿ ਤੁਸੀਂ ਪਿਛਲੇ ਸਾਲ ਇੱਕ ਸਾਲ ਦੀ ਅਗਰ ਗੱਲ ਕੀਤੀ ਜਾਵੇ ਤਾਂ ਉਸ ਤਰੀਕੇ ਦੇ ਨਾਲ ਲੋਕ ਕਹਿ ਰਹੇ ਨੇ ਕਿ ਵਿਚਰੇ ਨਹੀਂ ਹੈਗੇ ਨਰਿੰਦਰ ਕੌਰ ਭਰਾਜ ਲੋਕਾਂ ਦੇ ਵਿੱਚ, ਭਾਵੇਂ ਹੁਣ ਤੁਸੀਂ ਲਗਾਤਾਰ ਫੰਕਸ਼ਨਾਂ ਤੇ ਵੀ ਜਾ ਰਹੇ ਹੋ, ਲਗਾਤਾਰ ਉਦਘਾਟਨ ਵੀ ਕਰ ਰਹੇ ਹੋ।
ਜਿਹੜਾ ਦੇਖੋ, ਤੁਸੀਂ ਅੱਜ ਤੁਸੀਂ ਸੋਸ਼ਲ ਮੀਡੀਆ ਦੀ ਗੱਲ ਕੀਤੀ ਆ, ਤੁਸੀਂ ਸੋਸ਼ਲ ਮੀਡੀਆ ਤੇ ਚੈੱਕ ਕਰ ਲਓ, ਜਿਸ ਦਿਨ ਦੀ ਮੈਂ MLA ਬਣੀ ਆ, ਮੈਂ ਪਹਿਲਾ ਸਾਲ ਸੀਗਾ ਜਦੋਂ ਮੈਂ ਲੋਕਾਂ ਦੇ ਵਿੱਚ ਹਰ ਟਾਈਮ ਮੈਂ ਵਿਚਰਦੀ ਰਹੀ ਆ ਪਹਿਲੇ 6 ਮਹੀਨੇ, ਹਨਾ।
ਮੈਂ ਵਿੱਚ ਦੀ ਆ ਕੇ ਮੈਂ ਬਿਲਕੁਲ ਵੀ ਨਹੀਂ ਵਿਚਰ ਸਕੀ ਹੈਗੀ। ਉਹਦਾ ਕਾਰਨ ਹੈ, ਦੇਖੋ ਆਪਾਂ ਸਾਰੇ ਪਰਿਵਾਰਾਂ ਵਾਲੇ ਆ, ਹਨਾ, ਸਭ ਦੇ ਘਰਾਂ ਦੇ ਵਿੱਚ ਧੀਆਂ ਭੈਣਾਂ ਹੈਗੀਆਂ ਨੇ। ਮੇਰੀ ਮੈਰਿਜ ਹੋਈ ਹੈ, ਮੈਰਿਜ ਤੋਂ ਬਾਅਦ ਅੱਜ ਮੇਰੇ ਕੋਲ 6 ਮਹੀਨਿਆਂ ਦਾ ਮੇਰੇ ਕੋਲ ਬੇਟਾ ਹੈਗਾ, ਬੱਚਾ ਹੈਗਾ, ਹਨਾ। ਸੋ ਉਸ ਟਾਈਮ ਦੇ ਵਿੱਚ ਮੈਂ ਨਹੀਂ ਵਿਚਰ ਸਕੀ। ਹਾਂ, ਜਿੰਨਾ ਕੁ ਮੇਰੇ ਤੋਂ ਮੈਂ ਕੰਫਰਟੇਬਲ ਸੀਗੀ ਉਸ ਪੀਰੀਅਡ ਦੇ ਵਿੱਚ ਮੈਂ ਲੋਕਾਂ ਦੇ ਵਿੱਚ ਜਾਂਦੀ ਸੀਗੀ, ਵਿਚਰਦੀ ਸੀਗੀ, ਜਾਂ ਘਰੇ ਮੇਰੇ ਕੋਲ ਪਬਲਿਕ ਆਉਂਦੀ ਸੀਗੀ, ਉਹਨਾਂ ਨੂੰ ਮੈਂ ਮਿਲਦੀ ਸੀ। ਉਸ ਟਾਈਮ ਦੇ ਵਿੱਚ ਜ਼ਰੂਰ ਮੇਰੀ ਉਸ ਟਾਈਮ ਦਾ ਮੇਰੀ 100% ਜਿਹੜੀ ਗੈਰ ਹਾਜ਼ਰੀ ਰਹੀ ਹੈ। ਸੋ ਉਸ ਚੀਜ਼ ਨੂੰ ਸੋਸ਼ਲ ਮੀਡੀਆ ਦਾ ਇੱਕ ਜਿਹੜਾ ਕਿਉਂਕਿ ਨਹੀਂ, ਮੈਂ
ਲੱਗਦਾ ਦੁੱਖ ਪਹੁੰਚਾਉਂਦਾ ਇਹ ਚੀਜ਼ਾਂ ਜਦੋਂ ਸੋਸ਼ਲ ਮੀਡੀਆ ਦੇਖਦੇ ਹੋਵੋਗੇ, ਜਾਂ ਕਦੇ ਤੁਹਾਡੇ ਪਰਿਵਾਰ ਖਿਲਾਫ ਨੈਗੇਟਿਵ ਚੀਜ਼ਾਂ ਸੋਸ਼ਲ ਮੀਡੀਆ ਤੇ ਆਉਂਦੀਆਂ ਨੇ ਕਦੇ, ਮਤਲਬ ਤੁਹਾਡੇ ਖਿਲਾਫ ਇਹ ਚੀਜ਼ਾਂ ਦੁੱਖ?
ਦੇਖੋ ਇਹ ਚੀਜ਼ਾਂ ਦਾ ਇਹ ਦੁੱਖ ਨਹੀਂ ਇਹਨਾਂ ਚੀਜ਼ਾਂ ਦਾ ਹੁੰਦਾ, ਦੁੱਖ ਸਿਰਫ ਆਪਣਿਆਂ ਦਾ ਹੁੰਦਾ ਜਦੋਂ ਕੋਈ ਆਪਣਾ ਕੋਈ ਨਾਰਾਜ਼ ਹੁੰਦਾ ਜਾਂ ਆਪਣਾ ਕੋਈ ਤੁਹਾਨੂੰ ਗਲਤ ਬੋਲਦਾ। ਸੋ ਆਪਣਿਆਂ ਨਾਲ ਮੈਂ ਇੰਨਾ ਕੁ ਜੁੜੀ ਹੋਈ ਹਾਂ ਕਿ ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਮੇਰੇ ਹਲਕੇ ਦੇ ਇੱਕ ਇੱਕ ਵਰਕਰ ਨੂੰ ਅੱਜ ਤੁਸੀਂ ਜਾ ਕੇ ਪੁੱਛ ਲਓ, ਹਰ ਇੱਕ ਵਰਕਰ ਮੇਰੇ ਕੋਲ ਦਿਨ ਰਾਤ ਮੇਰੇ ਕੋਲ ਆਉਂਦੇ ਆ, ਮਿਲਦੇ ਆ, ਮੈਂ ਉਹਨਾਂ ਦੇ ਕੋਲ ਜਾਂਦੀ ਹਾਂ ਚੱਲ ਕੇ। ਰਹੀ ਗੱਲ ਜਿਹੜੀ ਇਹ ਸੋਸ਼ਲ ਮੀਡੀਆ ਦਾ ਜਿਹੜਾ ਦੌਰ ਹੈਗਾ, ਜਿਹੜੇ ਉਹ ਲੋਕ ਨੇ, ਸੋ ਵੱਖ-ਵੱਖ ਪਾਰਟੀਆਂ ਦੇ ਜਿਹੜੇ IT cell ਜਿਹੜੇ ਬੈਠੇ ਨੇ, ਬਿਠਾਏ ਹੋਏ ਨੇ, ਉਹਨਾਂ ਦਾ ਜਿਹੜਾ ਕੰਮ ਇਹੀ ਹੈ। ਸੋ ਇਹ ਲੋਕ ਜਾਣਦੇ ਆ ਕਿ ਲੋਕਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜਾ ਆਪਾਂ ਵਿਚਰਦੇ ਆ। ਔਰ ਮੈਂ ਨਿਰੰਤਰ, ਤੁਸੀਂ ਮੇਰੀ Facebook ਦੇ ਸੋਸ਼ਲ ਮੀਡੀਆ ਦੇ ਥਰੂ ਤੁਸੀਂ ਚੈੱਕ ਕਰ ਸਕਦੇ ਹੋ ਕਿ ਮੇਰੀ ਰੋਜ਼ ਦੀ ਹਾਜ਼ਰੀ ਹੈ ਜਿਹੜੀ ਉਹ ਕਿੱਥੇ ਲੱਗਦੀ ਰਹੀ ਹੈ।
ਅੱਛਾ, ਦੋ ਤਿੰਨ ਚੀਜ਼ਾਂ ਬਾਰੇ ਆਪਾਂ ਗੱਲ ਕਰਾਂਗੇ। ਦੋ ਤਿੰਨ ਚੀਜ਼ਾਂ ਤੁਹਾਡੀਆਂ ਸੋਸ਼ਲ ਮੀਡੀਆ ਤੇ ਹੁੰਦੀਆਂ ਸੀ, ਜਦੋਂ ਇੱਕ ਤੁਹਾਡੇ ਇੱਕ ਹਸਬੈਂਡ ਦੀ ਤਸਵੀਰ ਆਉਂਦੀ ਹੈ ਕਿ ਉਹ ਉਦਘਾਟਨ ਕਰ ਰਹੇ ਨੇ, ਵਿਰੋਧੀ ਧਿਰਾਂ ਨੇ ਖੂਬ ਉਠਾਇਆ ਕਿ ਹੁਣ ਪਰਿਵਾਰਕ ਮੈਂਬਰ ਵੀ ਉਦਘਾਟਨ ਕਰਨਗੇ ਜਿਹਦੇ ਤੁਸੀਂ ਨੀਂਹ ਪੱਥਰ ਰੱਖੇ ਜਾਂਦੇ ਨੇ, ਭਾਵੇਂ ਮੰਡੀ ਸੈੱਟ ਦੀ ਗੱਲ ਹੋਵੇ।
ਦੇਖੋ, ਜਦੋਂ ਮੈਂ ਘਰ ਸੀਗੀ, ਮੇਰੇ ਬੇਟੇ ਦੇ ਜਨਮ ਤੋਂ ਪਹਿਲਾਂ ਦੀ ਗੱਲ ਆ, ਬਹੁਤ ਸਾਰੇ ਕੰਮ ਸੀਗੇ ਜਿਹੜੇ ਲੋਕਾਂ ਦੇ ਵਿੱਚ ਜਾਣਾ ਵੀ ਜ਼ਰੂਰੀ ਸੀਗਾ, ਤਾਂ ਮੇਰੇ ਬਤੌਰ ਪਰਿਵਾਰਕ ਮੈਂਬਰ ਮੇਰੇ ਜਾਂਦੇ ਵੀ ਰਹੇ ਆ। ਔਰ ਕੁਝ ਚੀਜ਼ਾਂ ਨੇ ਜਿਹੜੀਆਂ, ਕਿਉਂਕਿ ਪਹਿਲੀ ਵਾਰ ਹਲਕੇ ਦੀ ਜਿਹੜੀ ਜ਼ਿੰਮੇਵਾਰੀ ਮਿਲੀ ਸੀ, ਕੁਝ ਚੀਜ਼ਾਂ ਦੀ ਜਿਹੜੀ ਚੀਜ਼ ਦਾ ਨਹੀਂ ਵੀ ਪਤਾ ਹੁੰਦਾ। ਉਸ ਟਾਈਮ ਉਹ ਜਿਹੜੀ ਅਚਨਚੇਤ ਹੋਇਆ ਸੀਗਾ ਕਿ ਗੱਡੀ 'ਚੋਂ ਉਤਰਨ ਸਾਰ ਇੱਕਦਮ ਉਹਨਾਂ ਨੇ ਜਿਹੜਾ ਉੱਥੇ ਭੀੜ ਦੇ ਵਿੱਚੋਂ ਨਿਕਲ ਕੇ ਜਿਹੜਾ ਖੜੇ ਹੋ ਗਏ। ਸੋ ਉਹਦੇ ਲਈ ਮੈਂ ਜਿਹੜੀ ਉਸ ਚੀਜ਼ ਨੂੰ ਅਸੀਂ ਆਪਣੀ ਜਿਹੜੀ ਗਲਤੀ ਵੀ ਮੰਨਦੇ ਆ ਕਿ ਉਹਦੇ ਵਿੱਚ ਅਸੀਂ ਗਲਤ ਸੀਗੇ ਤੇ ਸਾਨੂੰ ਉਸ ਚੀਜ਼ ਦਾ ਜਿਹੜਾ ਪ੍ਰੋਟੋਕੋਲ ਦਾ ਨਹੀਂ ਸੀਗਾ ਪਤਾ ਕਿ ਕਿਸ ਚੀਜ਼ ਨੂੰ ਆਪਾਂ ਨੇ ਜਿਹੜਾ ਉਹ ਕਰਨਾ। ਤੇ ਇਨ ਫਿਊਚਰ ਅੱਗੇ ਅੱਗੇ ਦੇ ਲਈ ਕੋਈ ਇਦਾਂ ਦੀ ਕੋਈ ਜਿਹੜੀ ਦਿੱਕਤ ਆ ਨਾ ਤਾਂ ਆਈ ਹੈ ਤੇ ਨਾ ਆਊਗੀ। ਸੋ
ਪੱਟੀਵਾਲ ਕਲਾਂ ਦੀ ਗੱਲ ਕਰੀਏ ਤਾਂ ਉੱਥੇ ਤੁਹਾਡਾ ਕਾਫੀ ਵਿਵਾਦ ਹੋਇਆ, ਕਿਉਂਕਿ ਤੁਸੀਂ ਉਦਘਾਟਨ ਕਰਨ ਲਈ ਗਏ, ਉਹ ਕਹਿ ਰਹੇ ਕਿ ਸਰਪੰਚ ਨੂੰ ਘਰੇ ਬੰਦ ਕਰ ਲਿਆ, ਨਰਿੰਦਰ ਕੌਰ ਭਰਾਜ ਇੰਨੀ ਪੁਲਿਸ ਨਾਲ ਲੈ ਕੇ ਆ ਗਈ ਕਿ ਪਿੰਡ ਨੂੰ ਛਾਉਣੀ ਦੇ ਵਿੱਚ ਸੀ।
ਇਹ ਦੇਖੋ, ਇਹ ਦੋ ਤਿੰਨ ਮਸਲੇ ਜਿਹੜੇ ਹੈਗੇ ਨੇ, ਤੁਸੀਂ ਵਧੀਆ ਗੱਲ ਕੀਤੀ ਆ। ਨਰਿੰਦਰ ਭਰਾਜ ਇੱਕ ਆਮ ਪਰਿਵਾਰ ਤੋਂ ਉੱਠ ਕੇ ਅੱਜ ਉਹਨਾਂ ਸੰਗਰੂਰ ਦੇ ਲੋਕਾਂ ਦੇ ਪਿਆਰ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਅੱਜ ਉਹਨਾਂ ਦਿੱਗਜ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਸੀ, ਉਹ ਉਹਨਾਂ ਨੂੰ ਹਰਾ ਕੇ ਲੋਕਾਂ ਨੇ ਅੱਜ ਮੈਨੂੰ ਵਿਧਾਨ ਸਭਾ ਦੇ ਵਿੱਚ ਭੇਜਿਆ। ਸੋ ਜਦੋਂ ਮੈਨੂੰ ਟਿਕਟ ਮਿਲੀ ਸੀਗੀ ਉਸ ਟਾਈਮ ਮੈਨੂੰ ਪਤਾ ਲੱਗਿਆ ਕਿ ਜਿਹੜੇ ਆਪੋਜੀਸ਼ਨ ਵਾਲੇ ਸੀਗੇ ਉਹਨਾਂ ਨੇ ਬੜਾ ਜਸ਼ਨ ਮਨਾਇਆ ਵੀ ਚਲੋ ਇਹ ਤਾਂ ਕੱਲ ਦੀ ਜਵਾਕੜੀ ਹੈ, ਕੁੜੀ ਹੈ, ਇਹਨੂੰ ਕੌਣ ਪੁੱਛੂਗਾ, ਮਤਲਬ ਇਹਨੂੰ ਤਾਂ ਐਂ ਰੋਲ ਦਾਂਗੇ।
ਸੋ ਉਹਨਾਂ ਨੂੰ ਉਦੋਂ ਮਤਲਬ ਉਸ ਚੀਜ਼ ਨੂੰ ਲਾਈਟਲੀ ਲੈ ਗਏ, ਲੋਕਾਂ ਨੇ ਮੈਨੂੰ ਜਿਤਾਤਾ। ਜਿਤਾਉਣ ਤੋਂ ਬਾਅਦ ਹੁਣ ਉਹਨਾਂ ਨੂੰ ਲੱਗਦਾ ਵੀ ਇਹ ਤਾਂ ਇੱਕ ਵੇਵ ਦੇ ਵਿੱਚ, ਹਵਾ ਦੇ ਵਿੱਚ ਜਿੱਤ ਗਈ, ਇਹਨੂੰ ਕੀ ਪਤਾ, ਇਹਨੂੰ ਤਾਂ ਅਸੀਂ ਊਂ ਹੀ ਰੋਲ ਲਾਂਗੇ। ਸੋ ਉਹ ਆਪਣੇ ਜਿਹੜੇ ਵਿਰੋਧੀ ਨੇ, ਜਿਹੜੇ ਆਪਣੇ ਉਸ ਏਜੰਡੇ ਦੇ ਵਿੱਚ ਕਾਮਯਾਬ ਨੇ। ਅਸੀਂ ਬਤੌਰ ਆਪੋਜੀਸ਼ਨ ਦੇ ਵਿੱਚ ਕੱਲੇ ਕੱਲੇ ਪਿੰਡ ਦੇ ਵਿੱਚ ਜਾਂਦੇ ਸੀਗੇ, ਆਪਣਾ ਪ੍ਰੋਗਰਾਮ ਲੈ ਕੇ ਜਾਂਦੇ ਸੀਗੇ, ਕਿਸ ਚੀਜ਼ ਨੂੰ ਲੈ ਕੇ ਅਸੀਂ ਵਿਰੋਧ ਕਰਦੇ ਸੀ, ਕਿਹੜੀਆਂ ਨੀਤੀਆਂ ਦਾ ਵਿਰੋਧ ਕਰਦੇ ਸੀਗੇ। ਅੱਜ ਕੋਈ ਪਾਰਟੀ ਦਾ ਕਿਸੇ ਦਾ ਤੁਸੀਂ ਮੈਨੂੰ ਆਗੂ ਦਿਖਾ ਦਿਓ, ਕੋਈ ਅਕਾਲੀ ਦਲ ਦਾ, ਕਾਂਗਰਸ ਦਾ, bjp ਦਾ, ਜਿਹੜਾ ਪਿੰਡਾਂ ਦੇ ਵਿੱਚ ਜਾ ਕੇ ਅੱਜ ਸਾਡੀ ਪਾਰਟੀ ਦੀਆਂ ਪਾਲਿਸੀਆਂ ਦਾ ਵਿਰੋਧ ਕਰਦਾ ਹੋਵੇ। ਹੈ ਕੋਈ ਬੰਦਾ ਜਿਹੜਾ ਜਾ ਕੇ ਵਿਰੋਧ ਕਰਦਾ ਹੋਵੇ? ਸੋ ਇਹ ਇਹੋ ਜਿਹੇ ਲੋਕ ਨੇ ਜਿਹੜੇ ਉਹਨਾਂ ਲੋਕਾਂ ਨੂੰ ਮੂਹਰੇ ਲਾ ਕੇ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਉਹਨਾਂ ਲੋਕਾਂ ਨੂੰ ਮੂਹਰੇ ਲਾ ਕੇ ਸਿਰਫ ਇੱਕ ਜਿਹੜਾ ਸੋਸ਼ਲ ਮੀਡੀਆ ਦੇ ਵਿੱਚ ਇੱਕੋ ਚੀਜ਼ਾਂ ਚਲਾਉਣ ਦੇ ਲਈ, ਜਿਵੇਂ ਕਿ ਭੱਟੀਵਾਲ ਕਲਾਂ ਦੇ ਵਿੱਚ ਹੋਇਆ, ਜਿਵੇਂ ਕਿ ਹਾਂ ਦੇਖੋ,
ਕਿਉਂਕਿ ਸਿਮਰਜੀਤ, ਹਾਂ ਮੈਂ ਉਹੀ ਗੱਲ ਕਰ ਰਿਹਾ, ਸਿਮਰਜੀਤ ਮਾਨ ਦੇ ਜਿਹੜੇ ਉਹ ਉਹਨਾਂ ਦੇ ਦੋਹਤੇ ਨੇ, ਉਹਨਾਂ ਵੱਲੋਂ ਵੀ ਤਸਵੀਰਾਂ ਲਿਆ ਕੇ ਤੁਹਾਡੀਆਂ ਇੱਕ ਪ੍ਰੈਸ ਕਾਨਫਰੰਸ ਖਾਸ ਤੌਰ ਤੇ ਇਸੇ ਮਸਲੇ ਨੂੰ ਲੈ ਕੇ ਕੀਤੀ ਗਈ ਸੀ।
ਕਿਸੇ ਦੇ ਪਾਰਟੀ ਲੀਡਰ ਦੇ ਕਿਸੇ ਦੇ ਮੈਂ ਪਰਿਵਾਰਕ ਮੈਂਬਰਾਂ ਨੂੰ ਜਵਾਬਦੇਹ ਨਹੀਂ ਹੈਗੀ। ਮੈਂ ਆਪਣੇ ਸੰਗਰੂਰ ਦੇ 1,99,000 ਮੇਰੇ ਵੋਟਰ ਨੇ, ਮੈਂ ਉਹਨਾਂ ਨੂੰ ਜਵਾਬਦੇਹ ਹੈਗੀ ਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮੈਂ ਜਵਾਬਦੇਹ ਨਹੀਂ ਹੈਗੀ। ਸੋ ਭੱਟੀਵਾਲ ਕਲਾਂ ਦਾ ਜਿਹੜਾ ਸੀਨ ਹੈ ਉਹ ਸਿਰਫ ਇੰਨਾ ਕੁ, ਦੇਖੋ ਜਦੋਂ ਮੈਂ ਤੁਸੀਂ 3 ਕੁ ਮਹੀਨੇ ਬੈਕ ਜਾਂਦੇ ਆ, ਜਦੋਂ ਅਸੀਂ ਪਿੰਡ ਦੇ ਵਿੱਚ community hall cum marriage palace ਅਸੀਂ ਬਣਾਉਣਾ ਸੀ, ਕਿਉਂਕਿ ਪਿੰਡ ਦੇ ਗਰੀਬ ਲੋਕਾਂ ਦੀ ਜਿਹੜੀ ਮੰਗ ਸੀਗੀ ਉਹ ਬਣਾਉਣ ਦੇ ਲਈ ਸਾਰੇ ਨਗਰ ਦੀ ਸਹਿਮਤੀ ਦੇ ਨਾਲ ਸਾਰੀ ਪੰਚਾਇਤ ਨੂੰ ਨਾਲ ਲੈ ਕੇ ਮੈਂ 3 ਜਗ੍ਹਾ ਪਿੰਡ ਦੇ ਮੈਂ ਆਪ ਵਿਜ਼ਿਟ ਕੀਤਾ, ਤਾਂ ਜੋ ਵੀ ਅਸੀਂ ਉਸ ਚੀਜ਼ ਨੂੰ ਉਸ ਜਗ੍ਹਾ ਬਣਾਈਏ ਜਿਹੜੀ ਕਿ ਲੋਕਾਂ ਨੂੰ ਸਹੂਲਤ ਹੋਵੇ, ਉਸ ਚੀਜ਼ ਨੂੰ ਵਰਤ ਸਕਣ ਲੋਕ, ਉਹਨੂੰ ਚਿੱਟਾ ਹਾਥੀ ਨਾ ਉਹ ਸਾਬਤ ਹੋਵੇ।
ਕਿੱਥੇ ਬਣਾਈਏ ਜਿੱਥੇ ਸਹੂਲਤ ਹੋਵੇ,
ਸੋ 3 ਜਗ੍ਹਾ ਪੰਚਾਇਤ ਨੇ ਵੱਖ-ਵੱਖ ਦਿਖਾਈਆਂ, ਫਾਈਨਲ ਹੋ ਗਈ ਕਿ ਇਹ ਜਗ੍ਹਾ ਅਸੀਂ ਬਣਾਵਾਂਗੇ। ਉੱਥੇ ਜਿਹੜੀ ਪੰਚਾਇਤ ਦੀ ਆਲਰੇਡੀ ਇੱਕ ਪਾਰਕ ਬਣਾਉਣ ਦੇ ਲਈ ਜਿਹੜੀ ਪ੍ਰਪੋਜ਼ਲ ਸੀਗੀ, ਅਸੀਂ ਪਾਰਕ ਦੇ ਲਈ ਸਾਹਮਣੇ ਸਾਡੇ ਕੋਲ ਛੱਪੜ ਹੈਗਾ, ਛੱਪੜ ਦੀ ਜਗ੍ਹਾ ਅਸੀਂ ਉਹਨੂੰ ਪੱਕਾ ਕਰ ਰਹੇ ਹਾਂ, ਸੋ ਉੱਥੇ ਸਾਡੇ ਕੋਲ ਜਗ੍ਹਾ ਬਚ ਜਾਣੀ ਆ। ਅਸੀਂ ਇਹ ਉੱਥੇ ਜਿਹੜੀ ਸਹਿਮਤੀ ਕੀਤੀ ਸੀ ਕਿ ਪਾਰਕ ਨੂੰ ਅਸੀਂ ਸਾਹਮਣੇ ਡਿਵੈਲਪ ਕਰ ਲਾਂਗੇ, ਇਹ ਜਿਹੜੀ ਜਗ੍ਹਾ ਇਹਦੇ ਵਿੱਚ ਅਸੀਂ ਮੈਰਿਜ ਪੈਲਸ ਜਿਹੜਾ ਅਸੀਂ ਉਹ ਬਣਾ ਲਾਂਗੇ, ਬਣਾ ਲਾਂਗੇ।
ਮਤਲਬ ਕਿ ਆਮ ਲੋਕ ਉੱਥੇ ਪਿੰਡ ਦੇ ਵਿਚਕਾਰ ਸਹੂਲਤ ਹੈ।
ਸੋ ਜਿੰਨਾ ਕੁ ਕੰਮ ਉੱਥੋਂ ਜਿਹੜੀ ਪੰਚਾਇਤ ਨੇ ਕੀਤਾ ਹੋਇਆ ਸੀਗਾ, ਉਹਨਾਂ ਨੇ ਫੈਂਸਿੰਗ ਜਿਹੜੀ ਕੀਤੀ ਸੀ, ਤਕਰੀਬਨ ਇੰਨਾ ਕੁ ਜਿਹੜਾ ਕੰਮ ਕੀਤਾ ਹੋਇਆ ਸੀ। ਹੁਣ ਉੱਥੇ ਜਦੋਂ ਕੰਮ ਸ਼ੁਰੂ ਕਰਾਉਣਾ ਸੀਗਾ, ਉਹ ਜਿਹੜੀ ਸਾਨੂੰ ਰਸਤਾ ਤਾਂ ਚਾਹੀਦਾ ਸੀਗਾ, ਸਿਰਫ ਉਹ ਫੈਂਸਿੰਗ ਜਿਹੜੀ ਉਹਨਾਂ ਨੇ ਕੀਤੀ ਹੋਈ ਸੀ ਉਹਨੂੰ ਕੱਟ ਕਰਕੇ ਸਿਰਫ ਰਸਤੇ ਦੇ ਲਈ, ਤਾਂ ਜੋ ਉੱਥੇ ਜਿਹੜੀ ਕੰਸਟਰਕਸ਼ਨ ਅਸੀਂ ਉਹਨੂੰ ਸ਼ੁਰੂ ਕਰ ਸਕੀਏ। ਉਸ ਤੋਂ ਬਾਅਦ ਜਦੋਂ ਕੰਸਟਰਕਸ਼ਨ ਕੰਪਲੀਟ ਹੋ ਗਈ ਤਾਂ ਉਹਨੂੰ ਜਿਹੜੀ ਫੈਂਸਿੰਗ ਉਹਨੂੰ ਉਸ ਐਸਟੇਜ ਉਹਨੂੰ ਕੰਪਲੀਟ ਕਰਕੇ ਅਸੀਂ ਉਸੇ ਤਰੀਕੇ ਨਾਲ ਦੇ ਦੇਣਾ। ਸੋ ਉਹਨੂੰ ਜਾਣ ਬੁੱਝ ਕੇ ਇੱਕ, ਕਿਉਂਕਿ ਇਲੈਕਸ਼ਨ ਦਾ ਸਮਾਂ ਜਿਹੜਾ ਨੇੜੇ ਆ, ਚੋਣਾਂ ਦਾ ਸਮਾਂ ਜਿਹੜਾ ਨੇੜੇ ਆ, ਉਹਨੂੰ ਜਾਣ ਬੁੱਝ ਕੇ ਜਿਹੜਾ ਇੱਕ ਏਜੰਡਾ ਜਿਹੜਾ ਮੁੱਦਾ ਬਣਾਇਆ ਜਾ ਰਿਹਾ, ਕਿਉਂਕਿ ਸਾਡੇ ਖਿਲਾਫ ਹੋਰ ਤਾਂ ਇਹਨਾਂ ਦੇ ਕੁਛ ਕੋਲ ਹੈ ਨਹੀਂ। ਇਹ ਮੇਰੇ ਤੇ ਇਲਜ਼ਾਮ ਨਹੀਂ ਲਾ ਸਕਦੇ ਕਿ ਭਰਾਜ ਨੇ ਕਿਸੇ ਤੋਂ ਨੌਕਰੀ ਦੇ ਬਦਲੇ ਪੈਸੇ ਲਏ ਨੇ, ਭਰਾਜ ਨੇ ਕਿਸੇ ਨੂੰ ਥਾਣੇ ਦੇ ਵਿੱਚੋਂ ਕਿਸੇ ਨੂੰ ਛੁਡਾਉਣ ਦੇ ਬਦਲੇ ਪੈਸੇ ਲਏ ਹੋਣ, ਜਾਂ ਭਰਾਜ ਨੇ ਕਿਸੇ ਨੂੰ ਜਿਹੜਾ ਕਿਸੇ ਤਰ੍ਹਾਂ ਦੀ ਹੋਰ ਕਿਸੇ ਦੇ ਤਰ੍ਹਾਂ ਦੇ ਕੋਈ ਕਮਿਸ਼ਨਾਂ ਦੇ ਵਿੱਚ ਕੋਈ ਹਿੱਸਾ ਪਾਇਆ ਹੋਵੇ ਜਾਂ ਕਰਿਆ ਹੋਵੇ। ਸੋ ਉਹ ਚੀਜ਼ਾਂ ਦਾ ਤਾਂ ਇਹਨਾਂ ਦੇ ਕੋਲ ਹੈ ਨਹੀਂਗਾ। ਸੋ ਕੁੱਲ ਮਿਲਾ ਕੇ ਇਹ ਜਿਹੜਾ ਡਿਵੈਲਪਮੈਂਟ ਹੈ ਕਿ ਇੱਕ ਆਮ ਘਰ ਦੀ ਧੀ ਅੱਜ ਪਹਿਲੀ ਵਾਰ ਜਿਹੜੀ ਇੰਨੀ ਛੋਟੀ ਉਮਰ ਦੇ ਵਿੱਚ ਵਿਧਾਇਕ ਬਣੀ ਆ, ਇਹ ਕਿੱਥੋਂ ਦਾ ਇਹ ਪੈਸੇ ਲਿਆ ਰਹੀ ਹੈ, ਕਿੱਥੋਂ ਇਹ ਕੰਮ ਸ਼ੁਰੂ ਕਰ ਰਹੀ ਹੈ, ਮਤਲਬ ਇਹਨੂੰ ਇੰਨਾ ਕੁਛ ਇਹਨੂੰ ਆ ਕਿੱਥੋਂ ਰਿਹਾ, ਕਿੱਥੋਂ ਸਿੱਖ ਰਹੀ ਹੈ। ਸੋ ਤਕਲੀਫ ਜਿਹੜੀ ਇਸ ਚੀਜ਼ ਦੀ ਹੈਗੀ ਹੈ।
ਕਹਿੰਦੇ ਭਰਾਜ ਪਿੰਡ ਦੇ ਵਿੱਚ ਉਹਨਾਂ ਤੋਂ ਬਿਜਲੀ ਦੇ ਕਨੈਕਸ਼ਨ ਨਹੀਂ ਲੱਗ ਰਹੇ, ਆਪਦੇ ਪਿੰਡ ਦੇ ਲੋਕ ਨਾਰਾਜ਼ ਨੇ।
ਮੈਂ ਜਾਊਂਗੀ ਅੱਜ, ਮੈਂ ਹੁਣ ਭਰਾਜ ਪਿੰਡ ਜਾਣਾ, ਅੱਜ ਮੈਂ ਜਾਊਂਗੀ। ਦੇਖੋ ਮੇਰੇ ਪਿੰਡ ਹੈ, ਮੇਰਾ ਆਪਣਾ ਨਗਰ ਹੈ, ਮੇਰੇ ਨਗਰ ਦੇ ਲੋਕਾਂ ਨੇ ਮੈਨੂੰ ਮਾਣ ਦਿੱਤਾ। ਸਾਰੇ ਮੇਰੇ ਕੋਈ ਚਾਚੇ ਨੇ, ਕੋਈ ਤਾਏ ਨੇ, ਮੇਰੇ ਕੋਈ ਬਜ਼ੁਰਗ ਨੇ, ਕੋਈ ਹਨਾ ਬਾਪੂ ਨੇ, ਕੋਈ ਸਾਰੀਆਂ ਮੇਰੀਆਂ ਮਾਵਾਂ ਨੇ। ਸੋ ਦੇਖੋ ਉੱਥੇ ਫੇਰ ਜਾ ਕੇ ਸਾਰੇ ਵੱਡੇ ਸਿਆਸੀ ਲੀਡਰ ਸਾਰੇ ਜਾ ਕੇ ਉੱਥੇ ਫੇਰ ਪਹੁੰਚ ਗਏ। ਮੇਰੇ ਪਿੰਡ ਦੀ ਪੋਲਿਟਿਕਸ ਦਾ ਮੈਨੂੰ ਨਹੀਂ ਪਤਾ ਕੀ ਹੈ। ਮੈਂ 2014 ਦਾ ਵੀ ਉਹੀ ਸਮਾਂ ਸੀ, ਉਹੀ ਪਿੰਡ ਸੀਗਾ ਜਿੱਥੇ ਕੋਈ ਬੂਥ ਲਾਉਣ ਨੂੰ ਤਿਆਰ ਨਹੀਂ ਸੀ ਤੇ ਇੱਕ ਆਮ ਘਰ ਦੀ ਧੀ ਨੂੰ ਪਿੰਡ ਦੇ ਵਿੱਚ ਜਾ ਕੇ ਬੂਥ ਲਾਉਣਾ ਪਿਆ, ਜਦੋਂ ਕਿ ਸਾਰੇ ਪੰਜਾਬ ਦੇ ਵਿੱਚ ਕਲਚਰ ਹੀ ਹੈ ਨਹੀਂ ਸੀਗਾ। ਸੋ ਮੇਰੇ ਪਿੰਡ ਦੀ ਰਾਜਨੀਤੀ ਦਾ ਮੈਨੂੰ ਜ਼ਿਆਦਾ ਚੰਗੀ ਤਰ੍ਹਾਂ ਪਤਾ। ਮੈਂ ਉੱਥੇ ਰਾਜਨੀਤੀ ਨਹੀਂ ਕਰਨ ਦੇ ਲਈ, ਮੇਰਾ ਨਗਰ ਆ, ਮੈਂ ਹਮੇਸ਼ਾ ਜਾਂਦੀ ਹਾਂ, ਅੱਜ ਵੀ ਜਾਂਦੀ ਹਾਂ, ਮੇਰਾ ਘਰ ਪਰਿਵਾਰ ਉੱਥੇ ਹੈਗਾ।
ਦਿੱਕਤ ਇਸ਼ੂ ਕੀ ਹੈ ਫਿਰ, ਉਹ ਦਿੱਕਤ ਕੀ ਆ ਰਹੀ ਹੈ ਜਿਹੜੇ ਕਿ ਉਹ ਲੋਕਾਂ ਨੂੰ ਖੜੇ ਕੀਤਾ ਜਾ ਰਿਹਾ, ਲੋਕ ਬੋਲ ਰਹੇ ਆ?
ਉਹਦੇ 'ਚ ਜਿਹੜੀ ਪੰਚਾਇਤ ਸੀਗੀ ਉਹਨਾਂ ਨੇ, ਮੈਂ ਪੰਚਾਇਤ ਦੀ ਇਲੈਕਸ਼ਨ ਵੀ ਕੰਟੈਸਟ ਕੀਤੀ ਸੀਗੀ, ਉੱਥੇ ਜਿਹੜੇ ਪਲਾਟ ਨੇ, ਜਿਹੜੇ 5-5 ਮਰਲੇ ਦੇ ਪਲਾਟ ਨੇ, ਉਹ ਕੁਝ ਪਰਿਵਾਰਾਂ ਨੂੰ ਤਾਂ ਦੇਤੇ, ਉਹਨਾਂ ਨੂੰ ਵੀ ਦੇਤੇ ਜਿਹੜੇ ਕਿ ਐਲੀਜੀਬਲ ਨਹੀਂ ਸੀਗੇ, ਚਲੋ ਦੇਤੇ। ਜਿਹੜੇ ਪਰਿਵਾਰ ਐਲੀਜੀਬਲ ਨੇ, ਜਿਨ੍ਹਾਂ ਨੂੰ ਚਾਹੀਦੇ ਨੇ, ਲੋੜਵੰਦ ਆ, ਇੱਕ ਇੱਕ ਮਤਲਬ ਤੁਸੀਂ ਜਾ ਕੇ ਦੇਖੋ ਅੱਜ ਇੱਕ ਕਮਰੇ ਦੇ ਵਿੱਚ ਚਾਰ ਚਾਰ ਪਰਿਵਾਰ ਰਹਿ ਰਹੇ ਨੇ। ਤੁਸੀਂ ਅੱਜ ਉਹਨਾਂ ਲੋਕਾਂ ਦੀ ਹਾਲਤ ਦੇਖੋ, ਉਹਨਾਂ ਦਾ ਆਪਸੀ ਜਿਹੜਾ ਡਿਸਪਿਊਟ ਹੈਗਾ। ਮੈਂ ਤਾਂ ਬੜੀ ਕੋਸ਼ਿਸ਼ ਕੀਤੀ ਹੈ, ਪੰਚਾਇਤ ਨੂੰ ਵੀ ਬਿਠਾਇਆ, ਪੰਚਾਇਤ ਨੂੰ ਵੀ ਬਿਠਾਇਆ, ਉਹ ਕੋਰਟ 'ਚ ਪਹੁੰਚੇ ਹੋਏ ਨੇ, ਅੱਜ ਵੀ ਉਹ ਬੰਦੇ ਕੋਰਟ 'ਚ ਪਹੁੰਚੇ ਹੋਏ ਨੇ, ਜਿਹੜੇ ਕੁਛ ਨੇ ਆਪਣੇ ਆਪ ਹੀ ਆ ਕੇ ਸ਼ਿਕਾਇਤਾਂ ਜਿਹੜੀਆਂ ਡਿਪਟੀ ਕਮਿਸ਼ਨਰ ਨੂੰ ਦਿੱਤੀਆਂ ਹੋਈਆਂ ਨੇ।
ਪਰ ਬਿਜਲੀ ਹਰ ਘਰੇ, ਬਿਜਲੀ ਹਰ ਘਰੇ ਹੋਣੀ ਚਾਹੀਦੀ, ਤੁਸੀਂ ਗੱਲਬਾਤ ਕਰੀ। ਹਾਂ,
ਸੋ ਉਹਨਾਂ ਦਾ ਜਿਹੜਾ ਡਿਸਪਿਊਟ ਆ ਉਹ ਵੱਧਦਾ ਗਿਆ ਇਸ ਕਦਰ। ਸੋ ਅੱਜ ਮੈਂ ਆਪ ਜਾਊਂਗੀ ਪਿੰਡ ਦੇ ਵਿੱਚ, ਉਹਨਾਂ ਨੂੰ ਸਾਰਿਆਂ ਨੂੰ ਬਿਠਾਊਂਗੀ ਔਰ ਬੈਠ ਕੇ ਉਹਨਾਂ ਦਾ ਮਸਲੇ ਦਾ ਜਿਹੜਾ ਹੱਲ ਕਰਾਂਗੇ।
ਅੱਛਾ ਭਰਾਜ, ਨਿੱਜੀ ਤੌਰ ਤੇ ਜੇ ਅਗਰ ਮੈਂ ਕਦੇ ਗੱਲ ਕਰਾਂ ਤਾਂ ਮਤਲਬ ਪਰਿਵਾਰਕ ਤੌਰ ਤੇ ਕਿਵੇਂ ਬੱਚਾ ਛੋਟਾ ਬੇਬੀ, ਤੁਸੀਂ ਅਕਸਰ ਜ਼ਿਕਰ ਕਰਦੇ ਹੋ ਕਿ ਬੜਾ ਮੁਸ਼ਕਲ ਹੋ ਜਾਂਦਾ ਕਿ ਮਾਂ ਦੇ ਲਈ, ਕਿਵੇਂ ਫਿਰ ਵਿਚਰਦੇ ਕਿਵੇਂ, ਕਿਉਂਕਿ ਤੁਸੀਂ ਕੰਮ ਕਰਨਾ, ਵਿਧਾਨ ਸਭਾ ਤਸਵੀਰ ਤੁਹਾਡੀ ਦੇਖੀ ਇੱਕ, ਤੁਸੀਂ ਬੇਬੀ ਨੂੰ ਮਤਲਬ ਕਿ ਗੋਦੀ ਵਿੱਚ ਲੈ ਕੇ ਵਿਧਾਨ ਸਭਾ ਹੀ ਪਹੁੰਚੇ।
ਬਿਲਕੁਲ, ਦੇਖੋ ਇੱਕ ਮਾਂ ਦਾ ਕੀ ਅਹਿਸਾਸ ਹੁੰਦਾ, ਕੀ ਆਪਣੇ ਬੱਚੇ ਦੇ ਲਈ ਪਿਆਰ ਹੁੰਦਾ, ਉਹ ਇੱਕ ਮਾਂ ਜ਼ਿਆਦਾ ਚੰਗੀ ਤਰ੍ਹਾਂ ਸਮਝ ਸਕਦੀ ਹੈ। ਮੈਂ ਜਦੋਂ ਜਿਵੇਂ ਤੁਸੀਂ ਗੱਲ ਕੀਤੀ ਹੈ ਵਿਧਾਨ ਸਭਾ ਦੇ ਵਿੱਚ, ਕਿਉਂਕਿ ਮੈਨੂੰ ਸੰਗਰੂਰ ਦੇ ਲੋਕਾਂ ਨੇ ਇੰਨੇ ਮਾਣ ਦੇ ਨਾਲ ਜਿਹੜਾ ਵੋਟਾਂ ਪਾ ਕੇ ਮੈਨੂੰ ਜਿਤਾਇਆ ਸੀ, ਮੇਰੀ ਜ਼ਿੰਮੇਵਾਰੀ ਆਪਣੇ ਲੋਕਾਂ ਦੇ ਪ੍ਰਤੀ ਹੈਗੀ ਆ। ਉੱਥੇ ਇੱਕ ਮਾਂ ਬਣਨ ਤੋਂ ਬਾਅਦ ਆਪਣਾ ਬੱਚਾ, ਮੇਰਾ ਬੱਚਾ ਉਦੋਂ ਤਕਰੀਬਨ 1.5 ਤੋਂ 2 ਮਹੀਨਿਆਂ ਦਾ ਸੀਗਾ। ਸੋ ਇੱਕ ਮਾਂ ਦੀ ਜ਼ਿੰਮੇਵਾਰੀ ਵੀ ਨਿਭਾਉਣੀ, ਇੱਕ ਆਪਣੇ ਇਲਾਕੇ ਦੇ ਲੋਕਾਂ ਲਈ ਵੀ ਜ਼ਿੰਮੇਵਾਰੀ ਨਿਭਾਉਣੀ, ਉਦੋਂ ਦੋ ਜ਼ਿੰਮੇਵਾਰੀਆਂ ਸੀਗੀਆਂ ਜਿਨ੍ਹਾਂ ਦੇ ਵਿੱਚੋਂ ਸਿਲੈਕਟ ਕਰਨਾ ਮੇਰੇ ਲਈ ਮਤਲਬ ਇੱਕ ਕੜੀ ਸੀਗੀ ਕਿ ਉਹਨਾਂ ਦੇ ਵਿੱਚੋਂ ਕਿਹੜੀ ਜ਼ਿੰਮੇਵਾਰੀ ਨੂੰ ਜਿਹੜਾ ਲਿਆ ਜਾਵੇ। ਪਰ ਮੈਂ ਉਦੋਂ ਫਿਰ ਉਹਨਾਂ ਦੋਨੋਂ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਹੋਏ ਮੈਂ ਵਿਧਾਨ ਸਭਾ ਦੇ ਵਿੱਚ ਆਪਣੇ ਲੋਕਾਂ ਦੇ ਲਈ ਵੀ ਗਈ ਔਰ ਇੱਕ ਮਾਂ ਹੁੰਦੇ ਹੋਏ ਆਪਣੇ ਬੱਚੇ ਨੂੰ ਵੀ ਨਾਲ ਵਿਧਾਨ ਸਭਾ ਦੇ ਵਿੱਚ ਲੈ ਕੇ ਗਈ ਤੇ ਆਪਣੀ ਦੋਨੋਂ ਜ਼ਿੰਮੇਵਾਰੀਆਂ ਨੂੰ ਪੈਰਲਲ ਮੈਂ ਨਿਭਾਇਆ।
ਹੂੰ
ਔਰ ਅੱਜ ਪਰਮਾਤਮਾ ਦੀ ਕਿਰਪਾ ਦੇ ਨਾਲ ਬੜਾ ਤੰਦਰੁਸਤ ਖੇਡਦਾ, ਹੁਣ ਬੈਠਣ ਲੱਗਿਆ ਉਹ।
ਹੂੰ
ਪਰ ਮੈਨੂੰ ਦੁੱਖ ਹੁੰਦਾ ਕਦੇ ਕਦੇ, ਮੈਂ ਇਮੋਸ਼ਨਲ ਵੀ ਹੋ ਜਾਂਦੀ ਹਾਂ ਕਿ ਉਹ ਮੈਨੂੰ ਪਛਾਣਦਾ ਨਹੀਂ ਹੈਗਾ।
ਹੂੰ
ਮਤਲਬ ਵੀ ਮੈਂ ਜਦੋਂ ਉਹਨੂੰ ਬੁਲਾਈਦਾ, ਈਵਨ ਉਹਨੂੰ ਪਤਾ ਨਹੀਂ ਹੈਗਾ ਕਿ ਮੇਰੀ ਮਾਂ।
ਮਾਂ ਦੇ ਲਈ ਬਹੁਤ ਔਖਾ ਹੁੰਦਾ ਕਿਉਂਕਿ ਇੱਕ ਬੱਚੇ ਨੂੰ ਛੱਡ ਕੇ ਲੋਕਾਂ ਦੇ ਪ੍ਰਤੀ ਵੀ ਜਾਣਾ, ਤੁਹਾਡੀ ਅੱਖਾਂ 'ਚੋਂ ਹੰਝੂ ਆ ਰਹੇ ਨੇ।
ਫਿਰ ਘਰੇ ਕੌਣ? ਮੰਮੀ ਰੱਖ?
ਸੋ ਉਹ ਟਾਈਮ ਹੈ, ਮਤਲਬ ਜਦੋਂ ਤੁਸੀਂ ਆਪਣੇ ਬੱਚੇ ਨੂੰ ਚੁੱਕਣ ਦੇ ਲਈ ਹੱਥ ਅੱਗੇ ਕਰਦੇ ਹੋ ਤੇ ਬੱਚਾ ਤੁਹਾਡੇ ਵੱਲ ਦੇਖਦਾ ਨਹੀਂ। ਸੋ ਮੇਰੇ ਮਦਰ ਉਹਨੂੰ ਰੱਖਦੇ ਆ, ਉਹਨੂੰ ਜਿਹੜੀ ਉਹਦੀ ਪਰਵਰਿਸ਼ ਕਰਦੇ ਆ। ਮੇਰੇ ਹਸਬੰਡ ਨੇ, ਉਹਦੇ ਪਾਪਾ ਨੇ ਉਹਨੂੰ ਦੇਖਦੇ ਆ। ਪਰ ਕਿਉਂਕਿ ਮੇਰੀ ਮਾਂ ਮੈਨੂੰ ਅਕਸਰ ਜਦੋਂ ਮੈਂ ਨਾ ਬੂਥ ਲਾਇਆ ਸੀਗਾ, ਪੋਲਿੰਗ ਏਜੰਟ ਬਣੀ ਸੀਗੀ, ਉਸ ਟਾਈਮ ਵੀ ਮੇਰੇ ਫਾਦਰ ਸਾਹਿਬ ਦੀ ਸਿਹਤ ਅਲਾਉ ਨਹੀਂ ਕਰਦੀ ਸੀ। ਮੈਂ ਅਕਸਰ ਇੰਟਰਵਿਊਜ਼ ਦੇ ਵਿੱਚ ਕਿਹਾ, ਉਦੋਂ ਵੀ ਮੇਰੀ ਮਾਂ ਦਾ ਵੱਡਾ ਰੋਲ ਸੀਗਾ ਮੈਨੂੰ ਉਸ ਪਲੇਟਫਾਰਮ ਤੇ ਉਸ ਫੈਸਲੇ ਨੂੰ ਲੈਣ ਦੇ ਵਿੱਚ ਕਿ ਨਹੀਂ, ਤੇਰੇ ਪਾਪਾ ਜੇ ਬਿਮਾਰ ਨੇ, ਮੈਂ ਤੇਰੇ ਨਾਲ ਖੜੂੰਗੀ, ਤੂੰ ਜਾ ਕੇ ਬੂਥ ਦੇ ਉੱਤੇ ਬੈਠ।
ਤੁਹਾਨੂੰ ਵੀ ਦਿੱਕਤ ਸੀ, ਤੁਹਾਨੂੰ ਵੀ ਪਰੇਸ਼ਾਨੀ ਆਉਂਦੀ ਸੀ ਜਦੋਂ ਤੁਹਾਡੇ ਵੀ ਹਾਰਟ ਦੇ ਵਿੱਚ ਪ੍ਰੋਬਲਮ?
ਹਾਂ, ਮੈਨੂੰ ਵੀ ਪ੍ਰੋਬਲਮ ਸੀ। ਅੱਜ ਵੀ ਜਦੋਂ ਮੇਰਾ ਬੱਚਾ ਛੋਟਾ ਸੀਗਾ ਤੇ ਮੈਂ 1 ਮਹੀਨਾ 6 ਦਿਨ ਦਾ ਸੀ ਜਿਸ ਦਿਨ ਦਾ ਆਪਣਾ ਬੱਚਾ ਮੈਂ ਘਰੇ ਛੱਡਿਆ ਹੋਇਆ, ਤੇ ਤਕਰੀਬਨ ਕਈ ਵਾਰ ਇੱਕ ਟਾਈਮ ਮਿਲ ਜਾਂਦਾ, ਇੱਕ ਟਾਈਮ ਸੁੱਤਾ ਪਿਆ ਹੁੰਦਾ ਉਹ ਜਦੋਂ ਮੈਂ ਘਰੇ ਜਾਂਦੀ ਆ। ਤੇ ਅੱਜ ਜਦੋਂ ਛੋਟਾ ਸੀ, ਮੇਰੀ ਮਾਂ ਨੇ ਮੈਨੂੰ ਇੱਕ ਗੱਲ ਕਹੀ, ਕਹਿੰਦੇ ਪੁੱਤ ਤੈਨੂੰ ਜਿਹੜੀ ਲੋਕਾਂ ਨੇ ਸੇਵਾ ਦਿੱਤੀ ਹੈ, ਤੂੰ ਉਹਨੂੰ ਸੇਵਾ ਨੂੰ ਨਿਭਾ, ਉਹਨੂੰ ਸੇਵਾ ਨੂੰ ਨਿਭਾ, ਉਹ ਸੇਵਾ ਵੱਡੀ ਹੈ ਜਿਹੜੀ ਲੋਕਾਂ ਨੇ ਤੈਨੂੰ ਉਮੀਦਾਂ ਨਾਲ ਦਿੱਤੀ ਆ। ਕੋਈ ਨਹੀਂ ਪੁੱਤ ਤੇਰਾ ਅੱਜ ਜੇ ਤੈਨੂੰ ਪਛਾਣਦਾ ਨਹੀਂ ਹੈਗਾ, ਮੁੰਡਾ ਤੇਰਾ ਹੀ ਵੱਜੂਗਾ। ਸੋ ਉਹ ਜ਼ਿੰਮੇਵਾਰੀ ਨੂੰ ਨਿਭਾਉਂਦੇ ਅੱਜ ਮੈਂ ਲੋਕਾਂ ਦੇ ਵਿੱਚ ਗਈ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ, ਹੋ ਠੀਕ ਹੋ?
ਸਤਿ ਸ਼੍ਰੀ ਅਕਾਲ ਭਾਈ। ਹਾਂ, ਠੀਕ ਠਾਕ।
ਹਾਂ ਹਾਂਜੀ।
ਇੱਕ ਲਾ ਸਟੂਡੈਂਟਾਂ ਵਾਸਤੇ ਜ਼ਰੂਰ ਪੋਸਟਾਂ ਕੱਢੋ ਖੁੱਲ੍ਹੀਆਂ ਆਈਆਂ।
ਲਾ ਸਟੂਡੈਂਟ ਵਾਸਤੇ ਜੀ?
ਹਾਂ, ਲਾ ਬਹੁਤ ਕਰੀ ਫਿਰਦੇ,
ਹਾਂ, ਬਾਕੀ ਤਾਂ ਤਕਰੀਬਨ ਨਿਕਲ ਰਹੀਆਂ ਨੇ ਲਾ ਵਾਲੀਆਂ।
ਵਿਹਲੇ ਤੁਰੇ ਫਿਰਦੇ, ਡਿਗਰੀ ਆ ਵਧੀਆ ਇਹ।
ਹਾਂ, ਮੈਂ ਵੀ ਲਾ ਕੀਤੀ ਹੋਈ ਹੈ।
ਅੱਛਾ, ਫਿਰ ਤੁਹਾਨੂੰ ਤਾਂ ਧਿਆਨ ਦੇਣਾ ਚਾਹੀਦਾ।
ਹਾਂ, ਨਹੀਂ ਬਿਲਕੁਲ, ਮੈਂ ਹਾਂਜੀ ਪਿੱਛੇ ਨਿਕਲੀਆਂ ਸੀਗੀਆਂ, ਹੁਣ ਫੇਰ ਕੋਈ ਨਹੀਂ, ਮੈਂ ਤੁਹਾਡੀ ਹਾਂ ਘੱਟ ਨਿਕਲੀਆਂ ਸੀਗੀਆਂ ਤੇ ਉਹਨਾਂ ਦੇ ਉੱਤੇ ਵੀ ਕੋਈ ਗੱਲ ਨਹੀਂ ਰੱਖਾਂਗੇ ਆਪਾਂ।
ਤੁਹਾਨੂੰ ਤਾਂ ਪਤਾ ਵੀ ਇਹਨਾਂ ਦਾ ਨਾ ਤਾਂ ਫਿਊਚਰ ਹੈ ਕੋਈ, ਲਾ ਵਾਲਿਆਂ ਦਾ ਕੋਈ ਫਿਊਚਰ ਨਹੀਂ। ਘੱਟ ਨੇ, ਥੋੜ੍ਹੀਆਂ ਨੇ। ਹਾਂ, ਜ਼ਰੂਰ ਧਿਆਨ ਰੱਖਿਓ।
ਜੀ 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 ਜੀ।
ਬਿਲਕੁਲ। ਅੱਛਾ, ਤੁਸੀਂ ਇਸ ਜਿਸ ਵਿੱਚ ਖੜੇ ਹਾਂ ਆਪਾਂ, ਜਿੱਥੇ ਆਪਾਂ ਇੰਟਰਵਿਊ ਕਰ ਰਹੇ ਹਾਂ, ਤਾਂ ਇੱਕ ਸੰਗਰੂਰ ਦੀ ਉਹ ਜਗ੍ਹਾ ਮੰਨੀ ਜਾਂਦੀ ਜਿੱਥੇ ਆਮ ਤੌਰ ਤੇ ਲੋਕ ਇੱਥੇ ਗੇੜਾ ਮਾਰਦੇ ਹੋ ਕਦੇ?
ਮੈਂ ਆਉਣੀ ਆ, ਆ ਕੇ ਜਾਣੀ ਆ।
ਲੋਕਾਂ ਨਾਲ ਵਿਚਰਦੇ ਹੋ? ਜਿਵੇਂ ਹੁਣ ਅੱਜ ਵੀ ਦੇਖਿਆ ਲੋਕ ਤੁਹਾਨੂੰ ਵਿਚਰਦੇ ਨੇ, ਕੀ ਸਮੱਸਿਆਵਾਂ ਦੱਸਦੇ ਨੇ ਲੋਕ ਜਿਹੜੀਆਂ ਤੁਹਾਨੂੰ ਲੱਗਦਾ ਨੇ ਕਿ ਜਿਹੜੀਆਂ ਭਾਵੇਂ ਹੈ ਛੋਟੀਆਂ ਨੇ ਕਿ ਤੁਹਾਡੇ ਇੱਕ ਫੋਨ ਤੇ ਹੱਲ ਹੋਣ ਵਾਲੀਆਂ ਨੇ?
ਸੰਗਰੂਰ ਦੀਆਂ ਦੇਖੋ, ਜਿਹੜਾ ਸਾਡਾ ਮੇਨ ਸਮੱਸਿਆਵਾਂ ਨੇ ਜਿਹੜੀਆਂ ਪੀਣ ਵਾਲੇ ਪਾਣੀ ਦੀ ਸਫਾਈ ਨੂੰ ਲੈ ਕੇ ਔਰ ਜਿਹੜੀ ਸੀਵਰੇਜ ਨੂੰ ਲੈ ਕੇ ਸਭ ਤੋਂ ਵੱਡੀ ਸਮੱਸਿਆ ਹੈਗੀ ਹੈ, ਸਫਾਈ ਨੂੰ ਲੈ ਕੇ ਜਿਹੜੀਆਂ ਸਮੱਸਿਆਵਾਂ ਨੇ, ਇਹ ਜਿਹੜੀਆਂ ਕੁਝ ਸਮੱਸਿਆਵਾਂ ਨੇ ਇਹਨਾਂ ਦੇ ਅਸੀਂ ਜਿਹੜੀ ਜੜ ਤੱਕ ਇਹਨਾਂ ਦੀ ਮੈਂ ਜਿਹੜੀ ਸਟੱਡੀ ਕੀਤੀ ਆ। ਜੇ ਮੈਂ ਹੁਣ ਸਫਾਈ ਦੀ ਗੱਲ ਕਰਾਂ ਤਾਂ ਇਹਦੇ ਲਈ ਅਸੀਂ ਜਿਹੜੇ ਸੈਕੰਡਰੀ ਡੰਪ ਨੇ ਸੰਗਰੂਰ ਦੇ, ਉਹਨਾਂ ਨੂੰ ਅਸੀਂ ਖਤਮ ਕਰ ਰਹੇ ਹਾਂ। ਬੜੀ ਜਲਦੀ ਸਾਡੇ ਕੋਲ ਸਾਰੀ ਜਿਹੜੀ ਮਸ਼ੀਨਰੀ ਉਹ ਪ੍ਰੋਵਾਈਡ ਕਰਾ ਕੇ ਅਸੀਂ ਨਾਲ ਦੀ ਨਾਲ ਇਹਨਾਂ ਨੂੰ ਸੈਕੰਡਰੀ ਡੰਪ ਨੇ ਇਹਨਾਂ ਨੂੰ ਖਤਮ ਕਰ ਦਾਂਗੇ ਸ਼ਹਿਰ ਦੇ ਵਿੱਚੋਂ। ਪਾਣੀ ਦੇ ਲਈ ਜਿਹੜੀ ਦਿੱਕਤ ਹੈਗੀ ਸੀ, ਜਿਹੜੀਆਂ ਜਿਵੇਂ ਬਸਤੀਆਂ ਨੇ, ਹਾਂ ਉਹ ਸੈਕੰਡਰੀ ਡੰਪ ਅਸੀਂ ਹਾਂ ਉਹਨਾਂ ਨੂੰ ਅਸੀਂ ਖਤਮ ਕਰਨ ਲੱਗੇ ਹਾਂ।
ਕੂੜੇ ਦੇ ਜਿਹੜੇ ਡੰਪ ਨੇ ਜਿਹੜੇ ਉਹ ਵੱਡੇ ਚੀਜ਼ਾਂ ਸੀ, ਤਾਂ ਤੁਸੀਂ ਉਹ ਲੈ ਕੇ ਪ੍ਰਦਰਸ਼ਨ ਕਰਦੇ ਰਹੇ ਹੋ ਤੁਸੀਂ ਜਦੋਂ ਵੀ ਕਦੋਂ ਖਤਮ ਹੋ ਜਾਣਗੇ ਉਹ?
ਤਕਰੀਬਨ ਸਾਡੇ ਕੋਲ ਕੁਛ ਜਿਹੜੀ 50% ਮਸ਼ੀਨਰੀ ਹੈ ਜਿਹੜੀ ਸਾਡੇ ਕੋਲ ਆ ਚੁੱਕੀ ਹੈ, 50% ਮਸ਼ੀਨਰੀ ਹੈ ਜਿਹੜੀ ਉਹ ਪ੍ਰੋਵਾਈਡ ਕਰਾ ਕੇ ਨਗਰ ਕੌਂਸਲ ਨੂੰ ਅਸੀਂ ਨਾਲ ਦੀ ਨਾਲ ਉਹਨਾਂ ਨੂੰ ਜਿਹੜੇ ਡੰਪ ਨੇ ਉਹਨਾਂ ਨੂੰ ਖਤਮ ਕਰ ਦਾਂਗੇ।
ਦੂਸਰਾ ਪਾਣੀ ਦੀ ਕਈ ਵਾਰ ਦਿੱਕਤ ਆਉਂਦੀ ਹੈ, ਜਿਹੜੀਆਂ ਬਸਤੀਆਂ ਨੇ, ਜਿਹੜੇ ਕੰਜਸਟਡ ਏਰੀਏ ਹੈਗੇ ਨੇ, ਉੱਥੇ ਕੀ ਹੈ ਕਿ ਜਿਹੜੇ ਕਨੈਕਸ਼ਨ ਨੇ ਤਕਰੀਬਨ ਕਈ ਵਾਰ ਕੋਈ ਨਾਲੀ ਦੇ ਵਿੱਚ ਹੁੰਦਾ ਜਾਂ ਕੁਝ ਹੁੰਦਾ, ਸੋ ਪੁਰਾਣੇ ਕਨੈਕਸ਼ਨ ਹੋਏ ਪਏ ਨੇ, ਉਹਨਾਂ ਨੂੰ ਰਿਪਲੇਸ ਕਰਨ ਦੇ ਲਈ ਫੰਡਸ ਸਾਨੂੰ ਪ੍ਰੋਵਾਈਡ ਕਰਾ ਲਏ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਉਹ ਬੜੀ ਜਲਦੀ ਅਸੀਂ ਉਹਨਾਂ ਨੂੰ ਰਿਪਲੇਸ ਕਰਨ ਜਾ ਰਹੇ ਹਾਂ। ਸਭ ਤੋਂ ਵੱਡੀ ਜਿਹੜੀ ਦਿੱਕਤ ਆਉਂਦੀ ਉਹ ਹੈਗੀ ਹੈ ਸੀਵਰੇਜ ਦੀ, ਜਿਹਦੇ ਕਰਕੇ ਹੀ ਜਿਹੜੇ ਪੀਣ ਵਾਲੇ ਪਾਣੀ ਦੀ ਦਿੱਕਤ ਆਉਂਦੀ ਆ। ਸੀਵਰੇਜ ਦੇਖੋ 10 ਸਾਲ ਹੋ ਗਏ, 2016 ਦੇ ਵਿੱਚ ਜਦੋਂ ਟੈਂਡਰ ਹੋਇਆ ਸੀਗਾ, ਸੀਵਰ ਸਾਰੇ ਸ਼ਹਿਰ ਦੇ ਵਿੱਚ ਪੈ ਗਿਆ, ਪਰ ਉਦੋਂ ਸੀਵਰ ਦਾ ਪੈਣ ਦੇ ਬਾਅਦ ਪਾਣੀ ਜਾਊਗਾ ਕਿੱਥੇ? 4 MLD ਦਾ ਸਾਡਾ STP ਲੱਗਣਾ ਸੀਗਾ ਹਰੇੜੀ ਰੋਡ ਤੇ, ਉਹ ਜਦੋਂ ਦੀ ਆਪੋਜੀਸ਼ਨ ਦੇ ਵਿੱਚ ਮੈਂ ਮੁੱਦਾ ਚੁੱਕਦੀ ਰਹੀ ਹਾਂ, ਉਹ 60% ਹੋਇਆ ਸੀ, 40% ਉਦੋਂ ਦਾ ਖੜਾ ਸੀਗਾ। ਸੋ ਅੱਜ ਉਹ ਕੰਪਲੀਟ ਹੋ ਗਿਆ, ਉਹ ਟੈਸਟਿੰਗ ਤੇ ਉਹਦੇ ਪਾਣੀ ਹੈ ਜਿਹੜਾ ਛੱਡਿਆ ਗਿਆ, ਉਹ ਵੀ ਜਿਹੜਾ ਬਣ ਕੇ ਤਿਆਰ ਹੋ ਗਿਆ। ਨਾਲ ਹੀ 11 MLD ਦਾ ਇੱਕ ਨਵਾਂ ਜਿਹੜਾ STP ਅਸੀਂ ਜਿਹੜਾ ਸੁਨਾਮ ਰੋਡ ਦੇ ਉੱਤੇ ਬਣਾ ਰਹੇ ਹਾਂ, ਉਹਦਾ ਕੰਮ ਜਿਹੜਾ ਸ਼ੁਰੂ ਹੋ ਚੁੱਕਿਆ। ਔਰ ਜਿਹੜੀ ਸਾਡੀ ਮੇਨ ਲਾਈਨ ਹੈ ਜਿਹੜੀ ਉਹਦੇ ਨਾਲ ਜੋੜਦੀ ਹੈ ਸਾਨੂੰ ਜਿਹੜਾ STP ਦੇ ਨਾਲ ਦੋਨੋਂ ਪਾਸੋਂ, ਉਹ 1.5 ਕਿਲੋਮੀਟਰ ਦੀ ਲੈਂਥ ਹੈ। ਉਹਦੇ ਵਿੱਚ ਜਦੋਂ ਅੱਜ ਦੇਖਦੇ ਨਾ, ਅਸੀਂ ਜਦੋਂ ਚੈੱਕ ਕਰਾਇਆ ਵੀਡੀਓਜ਼ ਦੇਖ ਉਹਦੀਆਂ, ਕੈਮਰਾ ਲਾ ਕੇ ਅਸੀਂ ਸਾਰਾ ਚੈੱਕ ਕਰਾਇਆ, ਉਹ ਚ ਵਾਇਰਸ ਨੇ, ਤਾਰਾਂ ਨੇ, ਉਹ ਸਾਰੀਆਂ ਨੇ ਜਾਲ ਬਣਿਆ ਹੋਇਆ, ਜਿਹਦੇ ਕਰਕੇ ਉਹ ਸੀਵਰੇਜ ਉੱਥੇ ਸਾਰਾ ਜਾ ਕੇ ਰੁਕ ਜਾਂਦਾ। ਤੇ ਅੱਜ ਉਹਨੂੰ ਜਿਹੜੀ ਉਹਦੀ ਰਿਪਲੇਸ ਆ, ਸਾਰਾ ਸੀਵਰ ਨੂੰ ਅਸੀਂ ਤਕਰੀਬਨ 1.5 ਕਿਲੋਮੀਟਰ ਦੀ ਲੈਂਥ ਉਹਨੂੰ ਰਿਪਲੇਸ ਕਰ ਰਹੇ ਹਾਂ, ਉਹਦਾ ਕੰਮ ਵੀ ਜਿਹੜਾ ਸ਼ੁਰੂ ਹੋ ਚੁੱਕਿਆ। ਔਰ ਜਿਹੜੇ STP ਕਿਉਂਕਿ 11 MLD ਦਾ ਹੋਊਗਾ, ਉਹਦੀ ਕਪੈਸਿਟੀ ਵੱਧ ਹੈ, ਉਹਦੇ ਲਈ ਇੱਕ ਪੰਪਿੰਗ ਸਟੇਸ਼ਨ ਦੀ ਜ਼ਰੂਰਤ ਸੀ, ਪੈਰਲਲ ਉਹਦਾ ਪੰਪਿੰਗ ਸਟੇਸ਼ਨ ਦਾ ਕੰਮ ਅਸੀਂ ਜਿਹੜਾ ਸ਼ੁਰੂ ਕਰਾਤਾ। ਔਰ ਦੇਖੋ ਸੀਵਰ ਪੈ ਜਾਊਗਾ, ਦੋਨੋਂ ਜਿਹੜੇ STP ਨੇ ਉਹ ਵੀ ਚੱਲ ਪੈਣਗੇ। ਉਹ ਤੋਂ ਬਾਅਦ ਸਾਨੂੰ ਦਿੱਕਤ ਆਉਂਦੀ ਹੈ, ਦੇਖੋ ਅੱਜ ਦੇ ਟਾਈਮ ਦੇ ਵਿੱਚ ਸੀਵਰੇਜ ਆ ਜਿਹੜਾ ਉਹ ਪਿੰਡਾਂ 'ਚ, ਸ਼ਹਿਰਾਂ 'ਚ, ਹਰ ਜਗ੍ਹਾ ਪੰਜਾਬ ਦੇ ਵਿੱਚ ਪੈ ਰਿਹਾ, ਪਰ ਉਹਨੂੰ ਸਫਾਈ ਦੇ ਲਈ ਜਿਹੜੀ ਸਭ ਤੋਂ ਵੱਡੀ ਮਸ਼ੀਨ ਹੈਗੀ ਆ, ਸੁਪਰ ਸਕਸ਼ਨ ਮਸ਼ੀਨ ਹੈਗੀ ਆ, ਉਹ ਕਿਤੇ ਹੈ ਨਹੀਂ। ਔਰ ਉਹਦੀ ਜਿਹੜੀ ਅੱਜ ਮੇਰੀ ਅੱਜ ਹੀ ਗੱਲ ਹੋਈ ਆ, ਤਕਰੀਬਨ 1 ਕਰੋੜ 95 ਲੱਖ ਦੀ ਲਾਗਤ ਦੇ ਨਾਲ ਜਿਹੜਾ STP ਹੈ ਉਹਨੂੰ ਅਸੀਂ STP ਦੇ ਲਈ ਜਿਹੜੀ ਸੀਵਰ ਦੀ ਸਫਾਈ ਦੇ ਲਈ ਆ, ਅਸੀਂ ਖੁਦ ਹੀ ਆਪਣੀ ਸੁਪਰ ਸਕਸ਼ਨ ਮਸ਼ੀਨ ਜਿਹੜੀ ਸ਼ਹਿਰ ਦੇ ਲਈ, ਆਪਣੀ ਨਗਰ ਕੌਂਸਲ ਦੇ ਲਈ ਲੈ ਰਹੇ ਹਾਂ, ਤਾਂ ਜੋ ਉਹਦਾ ਪਰਮਾਨੈਂਟ ਹੱਲ ਆ ਜਿਹੜਾ ਅਸੀਂ ਨਾਲ ਦੀ ਨਾਲ ਅਸੀਂ ਉਹਨੂੰ ਕਰਦੇ ਰਹੀਏ। ਸੋ ਇਹ ਵੱਡੇ ਜਿਹੜੇ ਕੰਮ ਨੇ ਜਿਹੜੇ ਅਸੀਂ ਇਸ ਪਾਸੇ ਜਿਹੜਾ ਅਸੀਂ ਨੇ ਗਰਾਊਂਡ ਵਰਕ ਆ ਜਿਹੜਾ ਉਹ ਕੀਤਾ, ਔਰ ਬੜੀ ਜਲਦੀ ਇਸ ਚੀਜ਼ ਤੋਂ ਸੰਗਰੂਰ ਦੇ ਲੋਕਾਂ ਨੂੰ ਅਗਲੇ 6 ਮਹੀਨਿਆਂ ਦੇ ਵਿੱਚ ਮੈਂ ਕਹਿ ਸਕਦੀ ਹਾਂ ਕਿ ਇਸ ਚੀਜ਼ ਤੋਂ ਵੱਡੀ ਰਾਹਤ ਮਿਲ ਜੂਗੀ।
ਇਹ ਸਨ ਨਰਿੰਦਰ ਕੌਰ ਭਰਾਜ, ਜਿਨ੍ਹਾਂ ਨਾਲ ਹਰ ਮੁੱਦੇ ਦੇ ਉੱਪਰ ਖੁੱਲ੍ਹ ਕੇ ਗੱਲਬਾਤ ਕੀਤੀ, ਤਾਂ ਉਹਨਾਂ ਨੇ ਸੰਗਰੂਰ ਦੇ ਲੋਕਾਂ ਨੂੰ ਇਹ ਭਰੋਸਾ ਵੀ ਜਤਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੱਡੀ ਸਮੱਸਿਆ ਜਿਹੜੀ ਕੂੜੇ ਦੀ ਹੈ, ਜਿਹੜੇ ਢੇਰ ਲੱਗਦੇ ਨੇ, ਜਿਹਨੂੰ ਅਕਸਰ ਹੀ ਉਹ ਬਜਿੰਦਰ ਸਿੰਗਲਾ ਦੇ ਸਮੇਂ ਜਦੋਂ ਉਹ ਵਿਧਾਇਕ ਸੀ, ਮੰਤਰੀ ਸੀ, ਉਦੋਂ ਆਵਾਜ਼ ਉਠਾਉਂਦੇ ਰਹੇ ਨੇ, ਉਹ ਜਲਦ ਹੱਲ ਹੋਵੇਗੀ। ਮਿਲਾਂਗੇ ਅਗਲੀ ਵਾਰ ਕਿਸੇ ਹੋਰ ਵੱਡੇ ਨੇਤਾ ਦੇ ਨਾਲ, ਕਿਸੇ ਹੋਰ ਸ਼ਖਸੀਅਤ ਦੇ ਨਾਲ।